ਟੂ ਐਜੂਕੇਸ਼ਨ, ਸਿੱਖਿਆ ਦਾ ਅਧਿਕਾਰ ਕਾਨੂੰਨ, ਜਿਹੜਾ ਦੋ ਹਜ਼ਾਰ ਨੌਂ ਦੇ ਵਿੱਚ ਪਾਰਲੀ ਭਾਰਤੀ ਪਾਰਲੀਮੈਂਟ ਨੇ ਬਣਾਇਆ ਸੀਗਾ, ਉਹ ਸਾਰੇ ਰਾਜਾਂ ਨੇ ਲਾਗੂ ਕਰਨਾ ਸੀਗਾ।
ਗੌਤਮ ਸਾਹਿਬ, ਸਾਈਡ ਗੌਤਮ ਸਾਹਿਬ।
ਉਹਦੇ ਵਿੱਚ Punjab ਨੇ ਵੀ ਲਾਗੂ ਕਰਨਾ ਸੀਗਾ। ਪੰਦਰਾਂ ਸਾਲ ਤਕਰੀਬਨ ਹੋ ਗਏ ਆ ਉਹਦੇ।
ਸਰ, ਆਪਣੇ ਬਾਰੇ ਦੱਸ ਦਿਓ, ਆਪਣਾ ਨਾਮ ਦੱਸ ਦਿਓ, ਸਾਰੇ ਸਾਥੀਆਂ ਦਾ ਨਾਮ ਦੱਸ ਦਿਓ।
ਮੇਰਾ ਨਾਮ ਓਂਕਾਰਨਾਥ, ਮੈਂ Indian Audit and Account Service ਉੱਨੀ ਸੌ ਚੁਰਾਸੀ ਬੈਚ ਦਾ ਅਫੀਸਰ। ਮੈਂ ਦੋ ਹਜ਼ਾਰ ਉੱਨੀ ਜੁਲਾਈ ਦੇ ਵਿੱਚ ਰਿਟਾਇਰ ਹੋ ਗਿਆ ਤੇ ਸਾਡੇ ਜਿਹੜੇ ਨਾਲ ਦੇ ਸਾਥੀ ਨੇ, ਸਰਦਾਰ ਜਗਮੋਹਨ ਸਿੰਘ ਜੀ ਰਾਜੂ, ਉੱਨੀ ਸੌ ਪਚਾਸੀ ਬੈਚ ਦੇ ਆਈਏਐਸ ਅਫਸਰ, ਐਡੀਸ਼ਨਲ ਚੀਫ ਸੈਕਟਰੀ ਤਾਮਿਲਨਾਡੂ ਸਰਕਾਰ ਤੋਂ ਰਿਟਾਇਰ ਹੋਏ ਨੇ। ਤੇ ਉਹਦੇ ਨਾਲ ਜਿਹੜੇ ਸਾਡੇ ਪਟੀਸ਼ਨ ਕਰਤਾ, ਇਹ ਵੀ ਇੱਕ ਮੁੱਖ ਪਟੀਸ਼ਨ ਕਰਤਾ ਸਾਡੇ ਹਾਈ ਕੋਰਟ ਦੇ ਵਿੱਚ ਇਸ ਕੇਸ ਦੇ ਵਿੱਚ ਸੀਗੇ। ਸਰਦਾਰ ਫਤਿਹ ਜੰਗ ਸਿੰਘ ਸਾਡੇ ਨਾਲ ਪਟੀਸ਼ਨ ਕਰਤਾ, ਸਰਦਾਰ ਕਿਰਪਾਲ ਸਿੰਘ ਪਟੀਸ਼ਨ ਕਰਤਾ। ਉਹਦੇ ਨਾਲ ਹੀ ਸਰਦਾਰ ਸਤਨਾਮ ਸਿੰਘ ਗਿੱਲ ਜੀ ਨੇ, ਉਹਨਾਂ ਨੇ ਆਪਣੇ ਇੱਕ ਅਲੱਗ ਪਟੀਸ਼ਨ ਕੀਤੀ। ਸਾਰੀਆਂ ਪਟੀਸ਼ਨ ਉੱਥੇ ਹਾਈ ਕੋਰਟ ਦੇ ਵਿੱਚ ਕਲੱਬ ਹੋ ਗਈਆਂ। ਇਹ ਮਸਲਾ ਕੀ ਸੀਗਾ, ਸਾਨੂੰ ਹਾਈ ਕੋਰਟ ਦੇ ਵਿੱਚ ਕਿਉਂ ਜਾਣਾ ਪਿਆ? ਮੈਂ ਇਹਦੇ ਨਾਲ ਹੀ ਉਸ ਤੋਂ ਪਹਿਲਾਂ ਸਵਾਗਤ ਕਰਦਾ ਆਪਣੇ ਅਹ, ਸਾਥੀਆਂ ਦਾ, ਜਿਨ੍ਹਾਂ ਨੇ ਸਾਡੀ ਬੇਨਤੀ ਕਬੂਲ ਕਰਕੇ ਸਾਡੇ ਇੱਥੇ ਪਹੁੰਚੇ ਨੇ। ਅਹ, ਸਰਦਾਰ ਜਗਮੋਹਨ ਸਿੰਘ ਜੀ ਆਈਏਐਸ, ਫਤਿਹ ਜੰਗ ਸਿੰਘ ਜੀ, ਜੁਆਇੰਟ ਡਾਇਰੈਕਟਰ ਐਗਰੀਕਲਚਰ Punjab, ਕਿਰਪਾਲ ਸਿੰਘ ਜੀ ਅਕਾਊਂਟਸ ਅਫਸਰ।
ਕਿਹੜੇ ਕਿਹੜੇ ਦੇ ਸਰ, ਮਾੜਾ ਜਿਹਾ ਦੱਸ ਦਿਓ ਕਿਹੜੀ ਜਗ੍ਹਾ।
ਸਰਦਾਰ ਅਹ, ਫਤਿਹ ਜੰਗ ਸਿੰਘ ਜੀ, ਹੱਥ ਖੜਾ ਕਰ ਦਿਓ ਜੀ ਮਾੜਾ ਜਿਹਾ। Joint director agriculture Punjab, Kirpal Singh ji, accounts ਅਫਸਰ from the office of A G account Accountant General Punjab, Satnam Singh Gill Amritsar ਤੋਂ ਨੇ, ਇਹ ਪਟੀਸ਼ਨ ਕਰਤਾ ਹਾਈ ਕੋਰਟ ਦੇ ਵਿੱਚ। ਅਹ ਸ਼੍ਰੀ ਲੇਖਰਾਜ ਨਈਅਰ, Chief Commissioner Income Tax retired Punjab India, Indian Revenue Service ਤੋਂ ਰਿਟਾਇਰ ਹੋਏ ਨੇ। ਸ਼੍ਰੀ ਮੋਹਨ ਲਾਲ ਜੀ ਫਿਲੌਰੀਆ ਐਡਵੋਕੇਟ, ਸ਼੍ਰੀ ਗਿਆਨਚੰਦ ਜੀ, ਮੈਂਬਰ Punjab ਐਸਸੀ ਕਮਿਸ਼ਨ ਸਾਬਕਾ, ਸ਼੍ਰੀ ਦੀਪਚੰਦ ਜੀ ਐਡਵੋਕੇਟ, ਰਜਿੰਦਰ ਕੁਮਾਰ ਜੀ, ਬਲਦੇਵ ਭਾਰਦਵਾਜ ਜੀ, ਪ੍ਰੈਜ਼ੀਡੈਂਟ ਅੰਬੇਦਕਰ ਸੰਸਥਾ Jalandhar, ਪ੍ਰੋਫੈਸਰ ਗਿਆਨਚੰਦ ਕੌਲ ਜੀ, ਡੀਏਵੀ ਕਾਲਜ ਤੋਂ ਰਿਟਾਇਰ ਹੋਏ, ਬਹੁਤ ਹੀ ਅਹ, ਨਾਮ ਉਹਨਾਂ ਦੀ ਜਾਣਕਾਰੀ ਦੇ ਮੁਹਤਾਜ ਨਹੀਂ ਹਨ।
ਪ੍ਰੈਸ ਨੋਟ 'ਚ ਵੀ ਹੋਣ, ਪ੍ਰੈਸ ਨੋਟ 'ਚ ਵੀ ਹੋਣ।
ਸਤਵਿੰਦਰਜੀਤ ਸਿੰਘ ਜੀ, ਨਾਇਬ ਤਹਿਸੀਲਦਾਰ ਰਿਟਾਇਰਡ, ਔਰ ਹੋਰ ਮੈਂ ਭਾਰਦਵਾਜ ਜੀ, ਬਲਦੇਵ ਜੀ, ਉਹਨਾਂ ਦਾ ਮੈਂ ਸਵਾਗਤ ਕਰਦਾ। ਹੋਰ ਸਾਰੇ ਸਾਥੀਆਂ ਦਾ ਮੈਂ ਸਵਾਗਤ ਕਰਦਾ ਜਿਹੜੇ ਇੱਥੇ ਪਹੁੰਚੇ ਨੇ। ਹੁਣ ਅਸੀਂ ਮੁੱਖ ਮੁੱਦੇ ਤੇ ਮੈਂ ਗੱਲ ਕਰਨੀ ਚਾਹੁੰਦਾ।
ਬਰੀਫ ਦੇ ਵਿੱਚ ਦੋ ਹਜ਼ਾਰ ਨੌਂ ਦੇ ਵਿੱਚ ਭਾਰਤ ਦੀ ਸੰਸਦ ਨੇ, ਪਾਰਲੀਮੈਂਟ ਨੇ ਕਾਨੂੰਨ ਪਾਸ ਕੀਤਾ ਸੀਗਾ ਕਿ ਦੋ ਹਜ਼ਾਰ ਉਸ ਤੋਂ ਪਹਿਲਾਂ ਦੋ ਹਜ਼ਾਰ ਦੋ ਦੇ ਵਿੱਚ ਜਿਹੜਾ ਐਜੂਕੇਸ਼ਨ ਦਾ ਸੀਗਾ ਵਿਸ਼ਾ, ਉਹਨੂੰ ਫੰਡਾਮੈਂਟਲ ਰਾਈਟ ਦੇ ਤੌਰ ਤੇ ਆ ਗਿਆ। ਉਸ ਤੋਂ ਪਹਿਲਾਂ Directive Principle of State Policy ਸੀਗਾ। Directive Principle of State Policy ਦਾ ਮਤਲਬ ਹੁੰਦਾ ਕਿ ਅਸੀਂ ਅਦਾਲਤ ਦੇ ਵਿੱਚ ਕਿਸੇ ਵੀ ਉਸ ਕਾਨੂੰਨ ਨੂੰ, ਉਸ ਵਿਸ਼ੇ ਨੂੰ ਲੈ ਕੇ ਅਦਾਲਤ ਦਾ ਦਰਵਾਜ਼ਾ ਨਹੀਂ ਖੜਖੜਾ ਸਕਦੇ। ਦੋ ਹਜ਼ਾਰ ਦੋ ਦੇ ਵਿੱਚ ਭਾਰਤ ਦੀ ਪਾਰਲੀਮੈਂਟ ਨੇ, ਸਰਕਾਰ ਨੇ ਸੋਚਿਆ ਕਿ ਵੀ ਇਹ ਫੰਡਾਮੈਂਟਲ ਰਾਈਟ ਹੋਣਾ ਚਾਹੀਦਾ ਹੈ। ਫੰਡਾਮੈਂਟਲ ਰਾਈਟ ਕਿਉਂ ਹੋਇਆ? ਵੀ ਸਿੱਖਿਆ ਇੱਕ ਬਹੁਤ ਮਹੱਤਵਪੂਰਨ ਵਿਸ਼ਾ ਹੈ, ਜ਼ਿੰਦਗੀ ਦੇ ਵਿੱਚ ਸਿੱਖਿਆ ਜ਼ਰੂਰੀ ਹੈ, ਬੱਚਿਆਂ ਨੂੰ ਦੇਣੀ ਜ਼ਰੂਰੀ ਹੈ। ਔਰ ਉਹਨਾਂ ਨੇ ਫਿਰ ਕਾਨੂੰਨ ਬਣਾ ਦਿੱਤਾ। ਦੋ ਹਜ਼ਾਰ ਦੋ ਦੇ ਵਿੱਚ ਛਿਆਸੀ ਅਮੈਂਡਮੈਂਟ ਜਿਹੜੀ ਹੋਈ ਆ ਸਾਡੇ ਸੰਵਿਧਾਨ ਦੀ, ਉਹਦੇ ਵਿੱਚ ਲਾਗੂ ਕੀਤਾ ਗਿਆ। ਉਸ ਤੋਂ ਬਾਅਦ ਜਿਹੜਾ ਅਗਲਾ ਉਹਨੂੰ ਅਮਲੀ ਰੂਪ ਦੇਣ ਦੇ ਵਿੱਚ ਜਿਹੜੇ ਯਤਨ ਕੀਤੇ ਗਏ, ਉਹ ਇਹ ਸੀਗੇ ਕਿ ਦੋ ਹਜ਼ਾਰ ਦੋ ਦੇ ਵਿੱਚ Right of the Children for Free and Compulsory Education। ਇਹ ਬੜਾ ਨੋਟ ਕਰਨ ਵਾਲੀ ਗੱਲ ਹੈ। ਰਾਈਟ ਆਫ ਚਿਲਡਰਨ, ਬੱਚਿਆਂ ਦਾ ਅਧਿਕਾਰ ਹੈ ਫ੍ਰੀ, ਮੁਫਤ ਅਤੇ ਲਾਜ਼ਮੀ ਲਾਜ਼ਮੀ ਸਿੱਖਿਆ। ਦੋ ਹਜ਼ਾਰ ਨੌਂ ਦਾ ਐਕਟ ਬਣਾਇਆ ਔਰ ਇਹ ਐਕਟ ਦੋ ਹਜ਼ਾਰ ਦਸ ਤੋਂ ਇੱਕ ਅਪ੍ਰੈਲ ਤੋਂ ਲਾਗੂ ਹੋਣਾ ਸੀ। ਭਾਰਤ ਦੇ ਜਿੰਨੇ ਸਾਰੇ ਸੂਬੇ ਉਹਨਾਂ ਵਿੱਚ ਲਾਗੂ ਹੋਣਾ ਸੀਗਾ, ਜਿੰਨੇ ਕੇਂਦਰ ਸ਼ਾਸਿਤ ਪ੍ਰਦੇਸ਼ ਹੈ ਉਹਨਾਂ ਵਿੱਚ ਲਾਗੂ ਹੋਣਾ ਸੀਗਾ। ਔਰ ਇਹਦੇ ਵਿੱਚ ਲਾਗੂ ਕਰਨ ਲਈ, ਕਿਉਂਕਿ ਕਾਨੂੰਨ ਕੇਂਦਰ ਨੇ ਬਣਾਇਆ ਸੀਗਾ ਤੇ ਰਾਜਾਂ ਵਿੱਚ ਲਾਗੂ ਹੋਣਾ ਸੀ, ਕਿਉਂਕਿ ਸਕੂਲ ਤੇ ਜਿੰਨੇ ਵੀ ਆਪਣੇ ਸਕੂਲ ਹੈ, ਅਦਾਰੇ ਹੈ, ਸਾਰੇ ਸਟੇਟਸ ਦੇ ਵਿੱਚ ਹੈ, ਯੂਨੀਅਨ ਟੈਰੀਟਰੀ ਦੇ ਵਿੱਚ ਹੈ, ਉਹਨਾਂ ਦੀਆਂ ਸਰਕਾਰਾਂ ਨੇ ਇਹਨੂੰ ਲਾਗੂ ਕਰਨ ਦੇ ਲਈ ਕਾਨੂੰਨ ਬਣਾਉਣੇ ਸੀਗੇ। ਕਾਨੂੰਨ ਬਣਾਉਂਦੇ ਸਮੇਂ, ਕਿਉਂਕਿ ਮੈਂ ਹੁਣ ਫੋਕਸ ਕਰ ਰਿਹਾ Punjab ਤੇ, ਜੋ ਅੱਜ ਦੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, Punjab ਸਰਕਾਰ ਨੇ ਜਦੋਂ ਕਾਨੂੰਨ ਬਣਾਉਣੇ ਸੀ, ਇੱਕ ਇੱਕ ਦਾ ਇੱਕ ਅਪ੍ਰੈਲ ਦੋ ਹਜ਼ਾਰ ਦਸ ਤੋਂ ਲਾਗੂ ਹੋਣਾ ਸੀਗਾ ਤੇ ਦਸ ਅਕਤੂਬਰ ਦੋ ਹਜ਼ਾਰ ਗਿਆਰਾਂ ਤੋਂ, ਤਕਰੀਬਨ ਡੇਢ ਸਾਲ ਬਾਅਦ Punjab ਸਰਕਾਰ ਨੇ ਕਾਨੂੰਨ ਬਣਾਇਆ, ਰੂਲ ਬਣਾਏ, ਸੌਰੀ, ਕਾਨੂੰਨ ਨੇ ਨਿਯਮ ਬਣਾਏ ਇਹਨੂੰ ਲਾਗੂ ਕਰਨ ਦੇ ਲਈ। ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਨਿਯਮ ਬਣਾਏ ਜਾਂਦੇ ਹਨ ਕਿਸੇ ਕਾਨੂੰਨ ਨੂੰ ਲਾਗੂ ਕਰਨ ਦੇ ਲਈ, ਉਹਦੇ ਵਿੱਚ ਰੁਕਾਵਟਾਂ ਪੈਦਾ ਕਰਨ ਲਈ ਨਹੀਂ ਬਣਾਏ ਜਾਂਦੇ। ਲੇਕਿਨ ਉਸ ਵੇਲੇ ਜਿਹੜੀ ਬਾਦਲ ਸਰਕਾਰ ਸੀਗੀ, ਉਹਨਾਂ ਨੇ ਇਹ ਜਿਹੜਾ ਰੂਲ ਬਣਾਇਆ, ਰੂਲ ਤਾਂ ਬਣਾ ਦਿੱਤੇ, ਲੇਕਿਨ ਉਹਦੇ ਵਿੱਚ ਇੱਕ ਜਿਹੜੀ ਮੁੱਖ ਮੱਦ ਜਿਹੜੀ ਪਾਈ ਆ, ਜਿਹੜੀ ਧਾਰਾ ਪਾਈ ਆ, ਉਹ ਇਹ ਸੀਗੀ ਕਿ ਰੂਲ ਸੱਤ ਵਿਦਇਨ ਬ੍ਰੈਕਟ ਚਾਰ ਪਾ ਦਿੱਤਾ, ਜਿਹਦੇ ਵਿੱਚ ਇਹ ਲਿਖਿਆ ਗਿਆ ਸੀਗਾ ਕਿ ਜਿਹੜੇ ਬੱਚਿਆਂ ਦੇ ਅਨਏਡਡ ਸਕੂਲਾਂ ਦੇ ਵਿੱਚ ਦਾਖਲੇ ਹੋਣੇ ਆ, ਉਹ ਦਾਖਲੇ ਤਾਂ ਹੋਣਗੇ, ਪਹਿਲਾਂ ਸਰਕਾਰੀ ਸਕੂਲਾਂ ਵਿੱਚ ਜਾਣਗੇ। ਸਰਕਾਰੀ ਸਕੂਲਾਂ ਦੇ ਵਿੱਚ ਅਗਰ ਕੋਈ ਸੀਟਾਂ ਨਹੀਂ ਹੋਣਗੀਆਂ ਜਾਂ ਕਿਸੇ ਹੋਰ ਕਾਰਨ ਕਰਕੇ, ਇਹਨਾਂ ਨੂੰ ਐਨਓਸੀ ਮਿਲੇਗਾ। ਐਨਓਸੀ ਲੈ ਕੇ ਹੀ ਇਹ ਅਨਏਡਡ ਪ੍ਰਾਈਵੇਟ ਸਕੂਲ ਦੇ ਵਿੱਚ ਵਿੱਦਿਆ ਪ੍ਰਾਪਤ ਕਰ ਸਕਦੇ ਹਨ। ਇਹਦੇ ਰਾਈਟ ਟੂ ਐਜੂਕੇਸ਼ਨ ਐਕਟ ਦੀ ਜਿਹੜੀ ਮੁੱਖ ਜਿਹੜੀ ਪ੍ਰੋਵੀਜ਼ਨ ਹੈਗੀ ਆ, ਜਿਹੜਾ ਮੁੱਖ ਉਦੇਸ਼ ਸੀਗਾ, ਇਹ ਸੀਗਾ ਕਿ ਬਾਕੀ ਗੱਲਾਂ ਤੋਂ ਇਲਾਵਾ ਜਿਹੜੇ ਪੱਚੀ ਪਰਸੈਂਟ ਦਾਖਲੇ ਉਹ ਗਰੀਬ ਲੋਕਾਂ ਦੇ ਬੱਚਿਆਂ ਨੂੰ ਮਿਲਣੇ ਸੀਗੇ। ਪਹਿਲੀ ਕਲਾਸ ਤੋਂ ਲੈ ਕੇ ਅੱਠਵੀਂ ਕਲਾਸ ਦੇ ਤੱਕ ਇਹਨਾਂ ਨੂੰ ਫ੍ਰੀ ਸਿੱਖਿਆ ਮਿਲਣੀ ਸੀਗੀ, ਪਹਿਲੀ ਤੋਂ ਲੈ ਕੇ ਅੱਠਵੀਂ ਤੱਕ, ਛੇ ਸਾਲ ਤੋਂ ਲੈ ਕੇ ਚੌਦਾਂ ਸਾਲ ਤੱਕ।
ਔਰ ਜਿੰਨੇ ਵੀ ਅਨਏਡਡ ਪ੍ਰਾਈਵੇਟ ਸਕੂਲ ਹੈ, ਉਹਨਾਂ ਨੂੰ ਮਿਲਣੇ ਸੀਗੇ। ਇਹਦੇ ਵਿੱਚ ਦੋ ਕਿਸਮ ਦੇ, ਇੱਕ ਵੀਕਰ ਸੈਕਸ਼ਨ ਹੈ ਜਿਹੜੇ ਕਿ ਇਕਨੋਮਿਕਲੀ ਵੀਕਰ ਸੈਕਸ਼ਨ ਹੈਗੇ ਆ, ਦੂਸਰਾ ਸੀਗਾ ਡਿਸਐਡਵਾਂਟੇਜ ਗਰੁੱਪ, ਜਿਹਦੇ ਵਿੱਚ ਅਹ, ਅਨੁਸੂਚਿਤ ਜਾਤੀਆਂ ਦੇ ਬੱਚੇ ਹੋਣੇ ਸੀਗੇ, ਇੱਕ ਉਹ ਹੋਣੇ ਸੀਗੇ ਜਿਹੜੇ ਕਿ ਇਨਕਮ ਸਰਟੀਫਿਕੇਟ ਤੇ ਇਨਕਮ ਦੇ ਬੇਸ ਦੇ ਉੱਪਰ ਉਹਨਾਂ ਦਾ ਐਡਮਿਸ਼ਨ ਮਿਲਣਾ ਸੀ, ਚਾਹੇ ਉਹ ਕਿਸੇ ਜਾਤ ਦਾ ਹੋਵੇ, ਕਿਸੇ ਧਰਮ ਦਾ ਹੋਵੇ, ਸਿੱਖ ਹੋਵੇ, ਈਸਾਈ ਹੋਵੇ, ਮੁਸਲਮਾਨ ਹੋਵੇ, ਜਾਂ ਕੋਈ ਬੈਕਵਰਡ ਕਲਾਸ ਨੂੰ ਬਿਲੋਂਗ ਕਰਦਾ ਹੋਵੇ, ਜੱਟ ਹੋਵੇ, ਬ੍ਰਾਹਮਣ ਹੋਵੇ, ਖੱਤਰੀ ਹੋਵੇ, ਇਸ ਸਾਰਿਆਂ ਨੂੰ ਇਨਕਮ, ਜਿਨ੍ਹਾਂ ਦੇ ਇਨਕਮ ਬੇਸ ਤੇ ਪੱਚੀ ਪਰਸੈਂਟ ਉਹਨਾਂ ਦੀ Punjab ਸਰਕਾਰ ਨੇ ਇੱਕ ਡਿਸਟ੍ਰੀਬਿਊਸ਼ਨ ਕੀਤੀ ਹੈ ਕਿ ਇਕਨੋਮਿਕਲੀ ਵੀਕਰ ਸੈਕਸ਼ਨ ਦੇ ਬੱਚਿਆਂ ਨੂੰ ਕਿੰਨਾ ਇਹਦੇ ਵਿੱਚ ਐਡਮਿਸ਼ਨ ਮਿਲੇਗਾ ਤੇ ਜਿਹੜੇ ਐਸਸੀ ਦੇ, ਅਨੁਸੂਚਿਤ ਜਾਤੀ ਦੇ ਬੱਚਿਆਂ ਦਾ ਹੈ, ਉਹਨਾਂ ਨੂੰ ਇਹ ਐਡਮਿਸ਼ਨ ਕਿੰਨਾ ਮਿਲੇਗਾ। ਲੇਕਿਨ ਇਹਨਾਂ ਨੇ ਰੂਲ ਤੇ ਜਾਰੀ ਕਰ ਦਿੱਤੇ, ਲੇਕਿਨ ਅੱਜ ਤੱਕ ਸਾਥੀਓ, ਇਹ ਬਹੁਤ ਹੀ ਮਹੱਤਵਪੂਰਨ ਗੱਲ ਹੈ, ਬਹੁਤ ਹੀ ਗੰਭੀਰ ਵਿਸ਼ਾ ਹੈ। ਇਹ ਤਕਰੀਬਨ ਚੌਦਾਂ ਸਾਲ ਹੋ ਗਏ ਆ, ਪੰਦਰਾਂ ਸਾਲ ਹੋ ਗਏ ਆ, ਇਹ ਐਕਟ Punjab ਦੇ ਵਿੱਚ ਲਾਗੂ ਨਹੀਂ ਕੀਤਾ ਗਿਆ। ਔਰ ਬਹੁਤ ਸਾਰੀਆਂ ਜਥੇਬੰਦੀਆਂ ਨੇ ਚਿੱਠੀਆਂ ਵੀ ਲਿਖੀਆਂ, ਵਿਅਕਤੀਆਂ ਨੇ ਵੀ ਲਿਖੀਆਂ, ਬਹੁਤ ਸਾਰੇ ਮੀਡੀਆ ਦੇ ਵਿੱਚ ਵੀ ਆਇਆ, ਸਮੇਂ ਸਮੇਂ ਸਿਰ ਬਹੁਤ ਸਾਰੇ ਯਤਨ ਹੋਏ ਆ, ਲੇਕਿਨ ਦੋ ਹਜ਼ਾਰ ਦਸ ਤੋਂ ਲੈ ਕੇ ਬਾਦਲ ਸਰਕਾਰ, ਉਸ ਤੋਂ ਬਾਅਦ ਕਾਂਗਰਸ ਸਰਕਾਰ, ਉਸ ਤੋਂ ਬਾਅਦ ਅੱਜ ਦੀ ਮੌਜੂਦਾ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹਨਾਂ ਨੇ ਵੀ ਜਿੰਨੀਆਂ ਵੀ ਅਪੀਲਾਂ ਕੀਤੀਆਂ, ਜਿੰਨੀਆਂ ਵੀ ਦਲੀਲਾਂ ਕੀਤੀਆਂ ਨੇ, ਜਿੰਨੇ ਵੀ ਯਤਨ ਕੀਤੇ ਨੇ, ਧਰਨੇ ਲਾਏ ਨੇ, ਅਖਬਾਰ ਦੇ ਵਿੱਚ ਆਇਆ, ਮੀਡੀਆ ਦੇ ਵਿੱਚ ਆਇਆ, ਟੀਵੀ ਦੇ ਵਿੱਚ ਆਇਆ, Punjab ਦੀਆਂ ਅਲੱਗ-ਅਲੱਗ ਸਾਰੀਆਂ ਸਰਕਾਰਾਂ ਨੇ ਇਸ ਵਿਸ਼ੇ ਦੇ ਉੱਪਰ ਕੋਈ ਕਾਰਵਾਈ ਨਹੀਂ ਕੀਤੀ, ਕੋਈ ਪਰਵਾਹ ਨਹੀਂ ਕੀਤੀ। ਔਰ ਜਿਹਦਾ ਸਿੱਟਾ ਇਹ ਨਿਕਲਿਆ ਕਿ ਇਹ ਜਿਹੜਾ ਐਕਟ ਹੈਗਾ, ਇਹ ਲਾਗੂ ਨਹੀਂ ਹੋ ਸਕਿਆ Punjab ਦੇ ਵਿੱਚ। ਔਰ ਉਹਦੇ ਨਾਲ ਸਰਦਾਰ ਕਿਰਪਾਲ ਸਿੰਘ ਜੀ ਬੈਠੇ ਨੇ, ਮੈਂ ਇਹਨਾਂ ਦੇ ਜ਼ਿਕਰ ਕਰਨਾ ਚਾਹੁੰਦਾ ਉਚੇਚੇ ਤੌਰ ਤੇ। ਇਹ ਅਨੁਸੂਚਿਤ ਜਾਤੀ ਕਮਿਸ਼ਨ ਦੇ ਕੋਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਗਏ ਸੀਗੇ ਕਿ ਲਾਗੂ ਕੀਤਾ ਜਾਵੇ। ਅਲੱਗ-ਅਲੱਗ ਜਿਹੜੀਆਂ ਸੰਵਿਧਾਨਿਕ ਸੰਸਥਾਵਾਂ ਨੇ, ਉਹਨਾਂ ਦੇ ਕੋਲ ਵੀ ਪਹੁੰਚ ਕੀਤੀ, ਉਹਨਾਂ ਨੇ ਹੁਕਮ ਕੀਤੇ ਸੀਗੇ ਕਿ ਇਸ ਕਾਨੂੰਨ ਨੂੰ ਲਾਗੂ ਕੀਤਾ ਜਾਵੇ। Punjab ਸਰਕਾਰ ਨੂੰ ਕਿਹਾ ਸੀ ਜਿਹੜਾ ਤੁਹਾਡਾ ਸੱਤ ਚਾਰ ਰੂਲ ਹੈਗਾ, ਉਹ ਗੈਰ ਕਾਨੂੰਨੀ ਹੈਗਾ, ਉਹਨੂੰ ਵਿਡਰਾ ਕੀਤਾ ਜਾਵੇ। ਉਹਦੇ ਨਾਲ ਹੀ ਲੇਕਿਨ Punjab ਸਰਕਾਰ ਨਹੀਂ ਮੰਨੀ। ਗੱਲ ਬੜੀ ਲੰਬੀ ਚੌੜੀ ਹੈ, ਜਿਵੇਂ ਉਹਦੇ ਵਿੱਚ ਪੈ ਗਿਆ ਤੇ ਹੋਰ ਜ਼ਿਆਦਾ ਸਮਾਂ ਆਏਗਾ। ਮੁੱਖ ਦੀ ਗੱਲ ਇਹ ਨਹੀਂ ਕਿ ਐਸਸੀ ਕਮਿਸ਼ਨ ਨੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਆਦੇਸ਼ ਦਿੱਤੇ ਔਰ ਕਿਹਾ ਸੀ ਕਿ ਇਸ ਕਾਨੂੰਨ ਨੂੰ ਵਿਡਰਾ ਕਰੋ, ਲੇਕਿਨ Punjab ਸਰਕਾਰ ਨੇ ਵਿਡਰਾ ਨਹੀਂ ਕੀਤਾ। ਇੱਕ ਗੱਲ ਹੋਰ ਜਿਹੜੀ ਮੈਂ ਇਹਦੇ ਵਿੱਚ ਕਹਿਣੀ ਚਾਹੁੰਦਾ ਕਿ ਪੰਦਰਾਂ ਸੌ ਕਰੋੜ ਇਹਦੇ ਉੱਪਰ ਖਰਚਾ ਆਏਗਾ ਅਗਰ ਇਸ ਨੂੰ ਲਾਗੂ ਕਰਦੇ ਆ ਤਾਂ। ਇਹ ਵੀ ਗੱਲ ਤੱਥਹੀਣ ਹੈ ਔਰ ਇਹ ਖਰਚਾ ਨਹੀਂ ਹੋਣਾ, ਕਿਉਂਕਿ ਜਿੰਨਾ ਖਰਚਾ ਪ- ਸਰਕਾਰੀ ਸਕੂਲਾਂ 'ਚ ਹੋਣਾ, ਉਨਾ ਹੀ ਖਰਚਾ ਪ੍ਰਾਈਵੇਟ ਸਕੂਲਾਂ ਵਿੱਚ ਹੋਣਾ ਸੀ ਅਗਰ ਇਸ ਕਾਨੂੰਨ ਨੂੰ ਲਾਗੂ ਕੀਤਾ ਜਾਂਦਾ ਤਾਂ। ਦੂਸਰੀ ਗੱਲ, ਇਹ ਇੱਕ ਜਿਹੜਾ National Commission for Protection of Child Right ਹੈ, ਜਿਹੜਾ ਬੱਚਿਆਂ ਦੇ ਬਾਲ ਅਧਿਕਾਰ ਜਿਹੜਾ ਕਮਿਸ਼ਨ ਬਣਿਆ, ਉਹਨਾਂ ਨੂੰ ਵੀ ਅਸੀਂ ਚਿੱਠੀਆਂ ਲਿਖੀਆਂ, ਉਹਨਾਂ ਨੇ ਵੀ Punjab ਸਰਕਾਰ ਨੂੰ ਆਦੇਸ਼ ਕੀਤੇ, ਉਹਨਾਂ ਦੇ ਉਹਨਾਂ ਨੇ ਕਿਹਾ ਵੀ ਲਾਗੂ ਕੀਤਾ ਜਾਵੇ, ਲੇਕਿਨ Punjab ਸਰਕਾਰ ਨੇ ਉਹਦੀ ਵੀ ਪਰਵਾਹ ਨਹੀਂ ਕੀਤੀ, ਉਹਨੂੰ ਵੀ ਲਾਗੂ ਨਹੀਂ ਕੀਤਾ। ਉਸ ਤੋਂ ਇੱਕ ਹੋਰ ਜ਼ਿਕਰ ਕਰਨਾ ਚਾਹੁੰਦਾ, ਜਿਹੜੀ ਸੰਸਥਾ ਹੈਗੀ ਸੰਵਿਧਾਨਿਕ ਸੰਸਥਾ C A G of India, Comptroller and Auditor General of India, ਉਹਨਾਂ ਨੇ ਦੋ ਹਜ਼ਾਰ ਸੋਲਾਂ ਦੇ ਵਿੱਚ ਰਿਪੋਰਟ ਬਣਾਈ, ਜਿਹੜਾ ਹੈਗਾ ਇਹ ਰਾਈਟ ਟੂ ਐਜੂਕੇਸ਼ਨ ਐਕਟ ਤੇ ਆਡਿਟ ਕੀਤਾ। ਉਹਨਾਂ ਨੇ ਕਿਹਾ ਕਿ ਇਹਨਾਂ ਨੇ ਆਡਿਟ ਲਾਗੂ ਤਾਂ ਕੀ ਕਰਨਾ ਸੀ, ਉਸ ਤੋਂ ਪਹਿਲਾਂ ਇੱਕ ਪ੍ਰਕਿਰਿਆ ਹੁੰਦੀ, ਇੱਕ ਸਟੈਪ ਹੁੰਦਾ ਕਿ ਆਇਡੈਂਟੀਫਿਕੇਸ਼ਨ ਕਰਨੀ ਗਰੀਬ ਬੱਚਿਆਂ ਦੀ, ਐਲੀਜੀਬਲ ਬੱਚਿਆਂ ਦੀ, ਵੀ ਕਿਹਨਾਂ ਬੱਚਿਆਂ ਨੂੰ ਅਸੀਂ ਪੜ੍ਹਾਈ ਕਰ ਕਰਾਉਣੀ ਹੈ। ਅਗਰ ਤੁਸੀਂ ਆਇਡੈਂਟੀਫਿਕੇਸ਼ਨ ਨਹੀਂ ਕੀਤੀ ਤੇ ਤੁਸੀਂ ਲਾਗੂ ਕਿਵੇਂ ਕਰੋਗੇ? ਦੋ ਹਜ਼ਾਰ ਸੋਲਾਂ ਦੀ ਰਿਪੋਰਟ ਦੋ ਹਜ਼ਾਰ ਸਤਾਰਾਂ ਦੇ ਵਿੱਚ Punjab ਦੀ ਵਿਧਾਨ ਸਭਾ ਦੇ ਵਿੱਚ ਪੇਸ਼ ਕੀਤੀ ਗਈ, ਜੋ ਕਿ ਪ੍ਰਕਿਰਿਆ ਦਾ ਹਿੱਸਾ ਹੈ। ਔਰ Punjab ਦੇ ਵਿੱਚ ਜਿਹੜੀ ਵਿਧਾਨ ਸਭਾ ਹੁੰਦੀ, ਉਹਦੀ ਇੱਕ ਕਮੇਟੀ ਹੁੰਦੀ ਹੈ ਜਿਹਨੂੰ ਪਬਲਿਕ ਅਕਾਊਂਟਸ ਕਮੇਟੀ ਕਹਿੰਦੇ ਆ, ਜਿਹਦੇ ਵਿੱਚ ਐਮਐਲਏ ਸਾਰੀਆਂ ਪਾਰਟੀਆਂ ਦੇ ਹੁੰਦੇ ਆ। ਉਹਨਾਂ ਪਾਰਟੀਆਂ ਨੇ ਵੀ, ਸਾਰੀਆਂ ਪਾਰਟੀਆਂ ਦੇ Punjab ਦੇ ਜਿਹੜੇ ਸਾਡੇ ਨੁਮਾਇੰਦੇ, ਜਿਨ੍ਹਾਂ ਨੂੰ ਅਸੀਂ ਕਹਿੰਦੇ ਆ ਸਾਨੂੰ ਰਿਪਰੈਜ਼ੈਂਟ ਕਰਦੇ ਆ, ਸਾਡੇ ਐਮਐਲਏ ਸਾਹਿਬਾਨ ਅਲੱਗ-ਅਲੱਗ ਪਾਰਟੀਆਂ ਜਿਨ੍ਹਾਂ ਨੂੰ ਚੁਣ ਕੇ ਭੇਜਦੇ ਆ ਕਿ ਸਾਡੀਆਂ ਸਮੱਸਿਆਵਾਂ ਦਾ ਹੱਲ ਕਰਨਗੇ, ਉਹਨਾਂ ਨੇ ਵੀ ਹੱਲ ਨਹੀਂ ਕੀਤਾ। Punjab ਸਰਕਾਰ ਤੱਕ ਵੀ ਇਹ ਰਿਪੋਰਟ ਗਈ, ਐਸਸੀ ਕਮਿਸ਼ਨ ਦੀ ਰਿਪੋਰਟ ਗਈ, ਬਾਲ ਕਮਿਸ਼ਨ, ਬਾਲ ਜਿਹੜਾ ਅਧਿਕਾਰ ਕਮਿਸ਼ਨ ਦੀ ਰਿਪੋਰਟ ਗਈ, N C P C R, National Commission for Child Right ਦੀ ਗਈ, ਸੀਏਜੀ ਆਫ ਇੰਡੀਆ the report ਗਈ। ਉਹਨਾਂ ਦੀ ਵੀ Punjab ਦੀਆਂ ਅਲੱਗ-ਅਲੱਗ ਸਰਕਾਰਾਂ ਨੇ ਅੱਜ ਪੰਦਰਾਂ ਸਾਲ ਹੋ ਗਏ ਇਹਨੂੰ ਲਾਗੂ ਨਹੀਂ ਕੀਤਾ ਔਰ ਅਲਟੀਮੇਟਲੀ ਮੀਡੀਆ ਦੀ ਪਰਵਾਹ ਨਹੀਂ ਕੀਤੀ, ਲੋਕਾਂ ਦੀ ਪਰਵਾਹ ਨਹੀਂ ਕੀਤੀ, ਲੋਕਾਂ ਦੀ ਅਪੀਲਾਂ ਦੀ, ਦਲੀਲਾਂ ਦੀ ਪਰਵਾਹ ਨਹੀਂ ਕੀਤੀ ਔਰ ਅਲਟੀਮੇਟਲੀ ਸਰਦਾਰ ਜਗਮੋਹਨ ਸਿੰਘ ਰਾਜੂ ਜੀ, ਜੋ ਆਈਏਐਸ ਪਚਾਸੀ ਬੈਚ ਦੇ ਨੇ, ਔਰ ਅਸੀਂ ਇਹ ਸੋਚਿਆ, ਬੜੇ ਸਾਲਾਂ ਤੋਂ ਅਸੀਂ ਲੱਗੇ, ਦਸ ਬਾਰਾਂ ਸਾਲ ਤੋਂ, ਕਿਰਪਾਲ ਸਿੰਘ ਜੀ ਬੜੀ ਦੇਰ ਤੋਂ ਲੱਗੇ, ਸਤਨਾਮ ਸਿੰਘ ਗਿੱਲ ਜੀ ਬੜੀ ਦੇਰ ਤੋਂ ਲੱਗੇ ਆ। ਤੇ ਅਲਟੀਮੇਟਲੀ ਕਹਿੰਦੇ ਕਿ ਵੀ ਇਹ ਕਿ ਜਿਹੜਾ ਬੈਲੈਂਸ ਆਫ ਪਾਵਰ ਸਿਸਟਮ ਹੈ, ਚੈੱਕਸ ਐਂਡ ਬੈਲੈਂਸ ਹੈ, ਵੀ ਸਰਕਾਰ ਨਹੀਂ ਕਰਦੀ, ਸਾਡੇ ਕੋਲ ਕੀ ਹਥਿਆਰ ਹੈ, ਕੀ ਸਾਡੇ ਕੋਲ ਤਰੀਕਾ ਹੈ, ਕੀ ਰਸਤਾ ਹੈ? ਉਹ ਵੀ ਅਸੀਂ ਰਸਤਾ ਲੱਭਿਆ ਕਿ ਅਲਟੀਮੇਟਲੀ ਅਸੀਂ Punjab ਐਂਡ ਹਰਿਆਣਾ ਹਾਈ ਕੋਰਟ ਦੇ ਮਾਨਯੋਗ High Court Punjab and Haryana High Court ਨੂੰ ਅਪਰੋਚ ਕੀਤਾ। ਉਹਨਾਂ ਦੇ ਕੋਲ ਅਸੀਂ ਪਟੀਸ਼ਨ ਦਾਇਰ ਕੀਤੀ। ਪਟੀਸ਼ਨ ਦਾਇਰ ਕੀਤੀ ਸੀ ਅਸੀਂ ਪਿਛਲੇ ਜਨਵਰੀ ਦੇ ਵਿੱਚ ਔਰ ਤਿੰਨ, ਚਾਰ, ਪੰਜ ਉਹਨਾਂ ਦੀਆਂ ਸਿਟਿੰਗ ਹੋਈਆਂ। ਉਸ ਤੋਂ ਬਾਅਦ ਉਹਨਾਂ ਨੇ ਉੱਨੀ ਫਰਵਰੀ ਨੂੰ, ਸਾਥੀਓ, ਮੈਂ ਜ਼ਿਕਰ ਕਰਨਾ ਚਾਹੁੰਦਾ ਜੋ ਅੱਜ ਦਾ ਸਾਡਾ ਵਿਸ਼ਾ ਹੈ, ਉੱਨੀ ਫਰਵਰੀ ਪਿਛਲੇ ਮਹੀਨੇ ਮਾਨਯੋਗ ਹਾਈ ਕੋਰਟ ਨੇ ਆਦੇਸ਼ ਦੇ ਦਿੱਤੇ ਨੇ ਕਿ ਇਸ ਕਾਨੂੰਨ ਨੂੰ ਲਾਗੂ ਕੀਤਾ ਜਾਵੇ ਔਰ ਜਿਹੜੇ ਪੱਚੀ ਪਰਸੈਂਟ ਦਾਖਲੇ ਆ Punjab ਦੇ ਅਨਏਡਡ ਪ੍ਰਾਈਵੇਟ ਸਕੂਲਾਂ ਦੇ ਵਿੱਚ ਦਿੱਤੇ ਜਾਣ। Punjab ਸਰਕਾਰ ਨੂੰ ਬਹੁਤ ਹੀ ਸਖਤ ਹਦਾਇਤਾਂ ਨੇ ਕਿ ਅਗਰ ਇਹਨੂੰ ਲਾਗੂ ਨਹੀਂ ਕੀਤਾ ਗਿਆ ਤੇ ਜਿਹੜੇ Punjab ਸਰਕਾਰ ਦੇ ਅਧਿਕਾਰੀ ਨੇ, ਉਹਨਾਂ ਦੀ ਜ਼ਿੰਮੇਵਾਰੀ ਫਿਕਸ ਕੀਤੀ ਜਾਏਗੀ। ਉਹਦੇ ਨਾਲ ਇੱਕ ਹੋਰ ਉਹਨਾਂ ਨੇ ਆਦੇਸ਼ ਕੀਤਾ ਹੈਗਾ ਕਿ ਇਹ ਦੋ ਹਜ਼ਾਰ ਪੱਚੀ ਛੱਬੀ ਦਾ ਜਿਹੜਾ ਸੈਸ਼ਨ ਹੈ, ਤੁਸੀਂ ਸਾਰਿਆਂ ਨੂੰ ਪਤਾ ਹੈਗਾ ਇਹਦੇ ਬਾਰੇ ਕਿ ਜਿਹੜਾ ਸੈਸ਼ਨ ਹੈਗਾ ਪਹਿਲੀ ਅਪ੍ਰੈਲ ਤੋਂ ਸ਼ੁਰੂ ਹੋ ਜਾਂਦਾ ਹੈ। ਉੱਨੀ ਫਰਵਰੀ ਦਾ ਆਦੇਸ਼, ਪਹਿਲੀ ਅਪ੍ਰੈਲ ਤੋਂ ਲਾਗੂ ਹੋਣਾ, ਅੱਜ ਤਕਰੀਬਨ ਵੀਹ ਪੱਚੀ ਦਿਨ ਹੋ ਗਏ ਆ, ਅੱਜ ਤੱਕ ਕੋਈ ਵੀ Punjab ਸਰਕਾਰ ਦੇ, ਕਿਉਂਕਿ ਜਦੋਂ ਲਾਗੂ ਕਰਨ ਤੇ Punjab ਸਰਕਾਰ ਨੂੰ ਇਹਦੀਆਂ ਹਦਾਇਤਾਂ ਜਾਰੀ ਕਰਨੀਆਂ ਬੜੀਆਂ ਜ਼ਰੂਰੀ ਸਨ ਜਾਂ ਜ਼ਰੂਰੀ ਹਨ, ਲੇਕਿਨ ਅੱਜ ਤੱਕ ਕੋਈ ਵੀ ਐਜੂਕੇਸ਼ਨ ਮਹਿਕਮੇ ਨੂੰ, ਉਹਨਾਂ ਦੇ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਨੂੰ ਜਾਂ ਡੀਪੀਆਈ ਜਿਹੜੇ ਉਹਨਾਂ ਦੇ ਹੈੱਡ ਆਫ the department, ਇਹਨਾਂ ਨੂੰ ਕੋਈ ਵੀ ਹਦਾਇਤਾਂ ਜਾਰੀ ਨਹੀਂ ਕੀਤੀਆਂ ਗਈਆਂ। ਔਰ ਸਤਾਈ ਮਾਰਚ ਹਾਈ ਕੋਰਟ ਨੇ ਡੇਟ ਰੱਖੀ ਹੈ ਕਿ ਆਪਣੀ ਸਟੇਟਸ ਰਿਪੋਰਟ ਵੀ ਇੰਪਲੀਮੈਂਟ ਕੀਤਾ ਜਾਂ ਨਹੀਂ ਕੀਤਾ, ਉਹ ਸਤਾਈ ਮਾਰਚ ਨੂੰ ਡੇਟ ਲੱਗੀ ਹੈ। ਅੱਜ ਅਸੀਂ ਤੇਰਾਂ ਮਾਰਚ ਵਿੱਚ ਬੈਠੇ ਹਾਂ ਕਿ ਜੇ ਲਾਗੂ ਨਾ ਕੀਤਾ ਗਿਆ ਤੇ ਉਹਨਾਂ ਦੀ ਪੁੱਛ ਪੜਤਾਲ ਹੋਏਗੀ ਜਾਂ ਕੁਐਸਚਨਿੰਗ ਹੋਏਗੀ। ਤੇ ਅਸੀਂ ਮੈਂ ਪਰਸੋਂ ਸਰਦਾਰ ਜਗਮੋਹਨ ਸਿੰਘ ਰਾਜੂ ਜੀ, ਅਸੀਂ ਸਾਰੇ ਬੰਦੇ, ਮੈਂ, ਫਤਿਹ ਜੰਗ ਸਿੰਘ ਜੀ, ਕਿਰਪਾਲ ਸਿੰਘ ਜੀ, ਡੀਪੀਆਈ ਦੇ ਦਫ਼ਤਰ ਵੀ ਗਏ ਆ। ਮੋਹਾਲੀ ਜਿਹੜਾ ਅੱਠ ਫੇਜ਼ ਦੇ ਵਿੱਚ ਦਫ਼ਤਰ ਹੈ, ਅਸੀਂ ਉਹਨਾਂ ਨੂੰ ਪੁੱਛਿਆ ਵੀ ਕਿਆ ਸਰਕਾਰ ਨੇ ਇਹਦੇ ਉੱਪਰ ਕੀ ਫੈਸਲਾ ਕੀਤਾ, ਕੀ ਐਕਸ਼ਨ ਹੋਇਆ, ਕੀ ਯਤਨ ਕੀਤੇ, ਇਹਨੂੰ ਲਾਗੂ ਕਰਨ ਦੇ ਲਈ ਕੀ ਸਟੈਪਸ ਲਿੱਤੇ ਲਏ ਜਾ ਰਹੇ ਹਨ। ਉਹ ਕਹਿੰਦੇ ਵੀ ਹਾਲੇ ਤੱਕ ਜਾਰੀ ਨਹੀਂ ਹੋਈਆਂ, ਲੇਕਿਨ ਉਹਨਾਂ ਨੂੰ ਪਤਾ ਹੈ ਮੈਟਰ ਅੰਡਰ ਪ੍ਰੋਸੈਸ ਹੈਗਾ ਔਰ ਇਹਦੇ ਵਿੱਚ ਇਸ ਕਰਕੇ ਅਸੀਂ ਕਰ ਰਹੇ ਹਾਂ। ਅਸੀਂ ਹੋਰ ਜਿਹੜੇ ਡੀਓ ਦਫ਼ਤਰ ਵੀ ਸੀ ਇੱਕ ਦੋ, ਉਹਨਾਂ ਦੇ ਕੋਲ ਗਏ ਆ, ਮੋਹਾਲੀ ਵੀ ਗਏ ਆ ਔਰ ਅਸੀਂ ਪਟਿਆਲਾ ਜਿਹੜਾ ਆ ਇੱਕ ਮਹੱਤਵਪੂਰਨ ਜ਼ਿਲ੍ਹਾ ਹੈ, ਉੱਥੇ ਵੀ ਪਤਾ ਕੀਤਾ ਵੀ ਸਾਨੂੰ ਦੱਸੋ ਵੀ ਇਹਦੇ ਬਾਰੇ ਕੋਈ ਤੁਹਾਨੂੰ ਹਦਾਇਤਾਂ ਮਿਲੀਆਂ ਜਾਂ ਨਹੀਂ ਮਿਲੀਆਂ। ਔਰ ਇਹ ਤੋਂ ਲੱਗਦਾ ਹੈਗਾ ਕਿ ਸਰਕਾਰ ਜਿੱਦਾਂ ਵੀ ਕੋਈ ਮਸਲਾ ਬਹੁਤ ਮਹੱਤਵਪੂਰਨ ਹੁੰਦਾ, ਬੱਚਿਆਂ ਦਾ ਹੁੰਦਾ, ਵਿੱਦਿਆ ਦੇ ਬਾਰੇ ਹੁੰਦਾ, ਉਹਨੂੰ ਲਾਗੂ ਕਰਨਾ ਹੁੰਦਾ, ਤਾਂ ਜਿਹਦੇ ਬਾਰੇ ਇਹ ਗੱਲ ਆਮ ਕੀਤੀ ਜਾਂਦੀ ਹੈ ਕਿ ਗੰਭੀਰਤਾ ਜਾਂ ਜਦੋਂ ਅਰਜੈਂਸੀ ਆਫ the matter, ਉਹ ਸਰਕਾਰ ਸ਼ਾਇਦ ਦਿਖਾ ਨਹੀਂ ਰਹੀ। ਤੇ ਇਸ ਕਰਕੇ ਅਸੀਂ ਤੁਹਾਨੂੰ ਮੁਖਾਤਬ ਹੋ ਰਹੇ ਹਾਂ ਜੀ। ਅਸੀਂ ਤੁਹਾਨੂੰ, ਅਸੀਂ ਜਨਤਾ ਨੂੰ, ਆਪਣੇ Punjab ਦੇ ਲੋਕਾਂ ਨੂੰ, ਜਿਨ੍ਹਾਂ ਦੇ ਬੱਚਿਆਂ ਨੂੰ ਐਡਮਿਸ਼ਨ ਮਿਲਣਾ ਹੈ, ਔਰ ਮੀਡੀਆ ਦੇ ਰਾਹੀਂ ਅਸੀਂ ਦੱਸਣਾ ਚਾਹੁੰਦੇ ਹਾਂ ਆਪਣੇ ਮੀਡੀਆ ਦੇ ਸਾਥੀਆਂ ਰਾਹੀਂ ਕਿ Punjab ਸਰਕਾਰ ਦੀ ਜੋ ਅੱਜ ਦੀ ਸਥਿਤੀ ਹੈਗੀ ਆ, ਅੱਜ ਤੱਕ ਤਕਰੀਬਨ ਪੱਚੀ ਦਿਨ ਹੋ ਗਏ ਆ ਤੇ ਕੋਈ ਆਦੇਸ਼ ਜਾਰੀ ਨਹੀਂ ਕੀਤਾ ਗਿਆ, ਜਿਹਦਾ ਮਤਲਬ ਇਹ ਹੈ ਕਿ ਆਦੇਸ਼ ਹੀ ਜਾਰੀ ਨਹੀਂ ਕੀਤਾ ਗਿਆ, ਕਿਉਂਕਿ ਐਡਮਿਸ਼ਨ ਦੀ ਪ੍ਰੋਸੈਸ ਬੜੀ ਲੰਬੀ ਹੁੰਦੀ ਆ। ਉਹਨਾਂ ਨੇ ਅਖਬਾਰ ਦੇ ਵਿੱਚ ਦੇਣਾ ਹੁੰਦਾ, ਬੱਚੇ ਨੇ ਅਪਲਾਈ ਕਰਨਾ ਹੁੰਦਾ, ਉਹਦੀ ਫਿਰ ਅਗਰ ਜ਼ਿਆਦਾ ਬੱਚੇ, ਅਗਰ ਪੱਚੀ ਪਰਸੈਂਟ ਤੋਂ ਜ਼ਿਆਦਾ, ਪੱਚੀ ਤੀਹ ਪਰਸੈਂਟ, ਚਾਲੀ ਪਰਸੈਂਟ ਬੱਚੇ ਆ ਗਏ, ਐਪਲੀਕੇਸ਼ਨ ਆ ਗਈ ਤੇ ਉਹਨਾਂ ਦਾ ਐਡਮਿਸ਼ਨ ਕਿਵੇਂ ਹੋਏਗਾ? ਫਿਰ ਮਾਪਿਆਂ ਦੀ ਜਾਣਕਾਰੀ ਬੜੀ ਜ਼ਰੂਰੀ ਹੈ, ਜਿਹੜੇ ਐਲੀਜੀਬਲ ਬੱਚੇ ਉਹਨਾਂ ਦੀ ਬੜੀ ਜ਼ਰੂਰੀ ਹੈ। ਜਿਹੜਾ ਇਨਕਮ ਸਰਟੀਫਿਕੇਟ ਹੈ, ਉਹ ਕਿੰਨੀ ਇਨਕਮ ਹੋਵੇਗੀ, ਉਹ ਦੱਸਣਾ ਬੜਾ ਜ਼ਰੂਰੀ, ਕਿਹੜੇ ਸਰਟੀਫਿਕੇਟ ਨਾਲ ਲਾਉਣੀ ਉਹ ਬੜਾ ਜ਼ਰੂਰੀ ਹੈ, ਕਿਹੜਾ ਫਾਰਮੈਟ ਹੈ, ਕਿਹੜੇ ਫਾਰਮ ਦੇ ਵਿੱਚ ਐਪਲੀਕੇਸ਼ਨ ਦੇਣੀ ਹੈ, ਕੀ ਨਾਲ ਕਾਗਜ਼ ਨੱਥੀ ਕਰਨੇ ਆ। ਇਸ ਤੋਂ ਲੱਗਦਾ ਕਿ Punjab ਸਰਕਾਰ ਅੱਜ ਤੱਕ ਇਹਦੇ ਬਾਰੇ ਕੋਈ ਬੜੀ ਗੰਭੀਰਤਾ ਦੇ ਨਾਲ ਇਸ ਮਸਲੇ ਨੂੰ ਵਿਚਾਰ ਨਹੀਂ ਕਰ ਰਹੀ। ਨਾ ਕੋਈ ਕੰਮ ਹੋ ਰਿਹਾ, ਨਾ ਕੋਈ ਯਤਨ ਹੋ ਰਿਹਾ, ਨਾ ਕੋਈ ਸਾਨੂੰ। ਅਸੀਂ ਨਾਲ ਨਾਲ ਸੀਐਮ ਸਾਹਿਬ ਨੂੰ ਵੀ ਲਿਖਿਆ ਹੈਗਾ, ਪ੍ਰਿੰਸੀਪਲ ਸੈਕਟਰੀ ਨੂੰ ਵੀ ਲਿਖਿਆ ਹੈਗਾ, ਐਜੂਕੇਸ਼ਨ ਮਿਨਿਸਟਰ ਨੂੰ ਵੀ ਲਿਖਿਆ, ਸਰਦਾਰ ਜਗਮੋਹਨ ਸਿੰਘ ਜੀ ਨੇ ਵੀ ਲਿਖਿਆ, ਚੀਫ ਸੈਕਟਰੀ ਨੇ ਲਿਖਿਆ, ਸਾਨੂੰ ਦੱਸੋ ਵੀ ਤੁਸੀਂ ਕੀ ਕਰ ਰਹੇ ਆ। ਸਾਨੂੰ ਕੋਈ ਜਵਾਬ ਨਹੀਂ ਮਿਲਿਆ। ਅਸੀਂ ਫਿਰ Right to Information Act under ਕੱਲ ਇੱਕ ਹੋਰ ਐਪਲੀਕੇਸ਼ਨ ਦੱਸੀ ਆ, ਕਿਉਂਕਿ ਉਹਦੇ ਵਿੱਚ ਤੀਹ ਦਿਨ ਦੇ ਵਿੱਚ ਜਵਾਬ ਦੇਣਾ ਹੁੰਦਾ।
ਵੀ ਦੱਸੋ ਤੁਸੀਂ ਇਹਦੇ ਬਾਰੇ ਕੀ ਯਤਨ ਕਰ ਰਹੇ ਹੋ, ਕੀ ਉਹਦੇ ਵਿੱਚ ਕਿਹੜੇ ਐਕਸ਼ਨ ਲਿਆ ਹੈਗਾ, ਉਹ ਸਾਨੂੰ ਦੱਸਿਆ ਜਾਵੇ। ਤੇ ਲੇਕਿਨ ਲੇਕਿਨ ਕੋਈ ਐਕਸ਼ਨ, ਕੋਈ ਜਵਾਬ, ਕੋਈ ਕਮਿਊਨੀਕੇਸ਼ਨ ਸਾਡੇ ਤੱਕ ਅਜੇ ਤੱਕ ਨਹੀਂ ਪਹੁੰਚੀ ਹੈ।
ਜਿਹੜੀ ਐਪਲੀਕੇਸ਼ਨ ਦਿੱਤੀ, ਉਹ ਹਾਈ ਕੋਰਟ ਨੂੰ ਦਿੱਤੀ ਹੈ ਜਾਂ ਸੀਐਮ ਸਾਹਿਬ ਨੂੰ ਦਿੱਤੀ ਹੈ? ਜਿਹੜੀ ਤੁਸੀਂ ਕਹਿੰਦੇ ਹੁਣ?
ਉਹ ਤਾਂ ਅਸੀਂ Punjab ਸ- ਜਿਹੜਾ ਹਾਈ ਕੋਰਟ ਦੇ ਹੁਕਮ ਲਾਗੂ ਕਰਨੇ ਆ ਅਹ Punjab ਸਰਕਾਰ ਨੇ, Punjab ਸਰਕਾਰ ਦੇ ਮੁਖੀਆ ਨੇ ਮੰਤਰੀ Punjab ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਨੂੰ ਅਸੀਂ ਈਮੇਲ ਕੀਤੀ ਹੈ, ਚਿੱਠੀਆਂ ਵੀ ਲਿਖੀਆਂ ਨੇ, ਚੀਫ ਸੈਕਟਰੀ ਸਾਹਿਬ ਨੂੰ ਲਿਖੀਆਂ ਨੇ, ਐਜੂਕੇਸ਼ਨ ਮਿਨਿਸਟਰ ਨੂੰ ਲਿਖੀਆਂ ਨੇ ਔਰ ਜਿਹੜੇ principal secretary education, school education Punjab ਦੇ, ਉਹਨਾਂ ਨੂੰ ਲਿਖੀਆਂ ਨੇ। ਔਰ ਪਰਸੋਂ ਅਸੀਂ ਡੀਪੀਆਈ ਦਫ਼ਤਰ ਮੋਹਾਲੀ ਦੇ ਵਿੱਚ ਅਸੀਂ ਮਿਲ ਕੇ ਆਏ ਉਹਨਾਂ ਨੂੰ, ਉਸ ਦਫ਼ਤਰ ਦੇ ਵਿੱਚ ਵੀ ਕੋਈ ਹਦਾਇਤਾਂ ਜਾਰੀ ਨਹੀਂ ਹੋਈਆਂ। ਹੁਣ ਮੈਂ ਬੇਨਤੀ ਕਰਾਂਗਾ ਅਹ ਸਰਦਾਰ ਜਗਵੰਤ ਸਿੰਘ ਰਾਜੂ ਜੀ ਨੂੰ, ਉਹ ਇਸ ਵਿਸ਼ੇ ਦੇ ਉੱਪਰ ਆਪਣੇ ਵਿਚਾਰ ਪੇਸ਼ ਕਰਨ।
ਸਾਡੇ ਸਾਰੇ ਮੀਡੀਆ ਤੋਂ ਆਏ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਬਹੁਤ ਹੀ ਵਿਸਥਾਰ ਨਾਲ ਅੱਗੇ ਵਿਸ਼ਾ ਤੁਹਾਡੇ ਅੱਗੇ ਰੱਖਿਆ ਹੈ ਸਰਦਾਰ ਜੀ ਨੇ। ਮੈਂ ਸਿਰਫ ਇਹ ਗੱਲ ਕਹਿਣਾ ਚਾਹਾਂਗਾ ਕਿ ਜਿਹੜਾ ਅਸੀਂ ਸਤਿਕਾਰਯੋਗ ਹਾਈ ਕੋਰਟ ਕੋਲ ਗਏ ਆ, ਉਹਦਾ ਇੱਕ ਕਾਰਨ ਕੇਵਲ ਇਹ ਨਹੀਂ ਹੈ ਕਿ ਜੀ ਰਾਈਟ ਟੂ ਐਜੂਕੇਸ਼ਨ ਇੰਪਲੀਮੈਂਟ ਨਹੀਂ ਹੋਇਆ। ਵੱਡਾ ਕਾਰਨ ਇਹ ਹੈ ਕਿ Punjab ਕੀ ਭਾਰਤ ਔਰ ਇੰਡੀਆ ਦਾ ਹਿੱਸਾ ਹੈ ਕਿ ਨਹੀਂ? ਕੀ ਕਨਸਟੀਟਿਊਸ਼ਨ ਆਫ ਇੰਡੀਆ Punjab ਦੇ ਉੱਤੇ ਲਾਗੂ ਹੁੰਦਾ ਹੈ ਕਿ ਨਹੀਂ? ਕੀ Punjab ਦੀਆਂ ਸਰਕਾਰਾਂ ਨਿਯਮ ਹੇਠਾਂ ਚੱਲਦੀਆਂ ਜਾਂ ਨਿੱਜੀ ਆਪਣੇ ਫੈਸਲਿਆਂ ਤੇ ਚੱਲਦੀਆਂ ਨੇ? ਰੂਲ ਆਫ ਲਾਅ Punjab 'ਚ ਨਹੀਂ? ਕਨਸਟੀਟਿਊਸ਼ਨ ਨੂੰ ਐਸਟੈਬਲਿਸ਼ Punjab 'ਚ ਕਰਵਾਉਣਾ ਹੈ ਕਿ ਨਹੀਂ? ਇਹ ਵੱਡੇ ਮੁੱਦੇ ਨੇ ਜਿਨ੍ਹਾਂ ਕਾਰਨ ਅਸੀਂ ਕੋਰਟ ਕੋਲ ਗਏ ਔਰ ਕੋਰਟ ਕੋਲ ਇਹ ਗੱਲ ਰੱਖੀ ਵੀ ਕਿ ਇਹ ਕਿਸ ਤਰ੍ਹਾਂ ਹੋ ਸਕਦਾ ਹੈ ਕਿ ਇੱਕ ਲਾਅ ਜਿਹੜਾ ਪਾਰਲੀਮੈਂਟ ਬਣਾਏ ਔਰ ਚੌਦਾਂ ਸਾਲ ਇੱਕ ਸਰਕਾਰ ਉਸ ਨੂੰ ਇੰਪਲੀਮੈਂਟ ਨਾ ਕਰੇ। ਇਸ ਅਸੰਭਵ ਚੀਜ਼ Punjab ਵਰਗੇ ਮਹਾਨ ਸਟੇਟ, ਜਿੱਥੇ ਟੈਕਸਲਾ ਯੂਨੀਵਰਸਿਟੀਆਂ ਰਹੀਆਂ ਨੇ, ਜਿੱਥੇ ਗ੍ਰੰਥ ਰਚੇ ਗਏ ਨੇ, ਜਿੱਥੇ ਵੇਦ ਰਚੇ ਗਏ ਨੇ, ਜਿੱਥੇ ਨੌਲੇਜ ਔਰ ਵਿੱਦਿਆ ਦੀ ਪ੍ਰਾਈਮੇਸੀ ਰਹੀ ਹੈ, ਉੱਥੇ ਅੱਜ ਅਸੀਂ ਬੱਚਿਆਂ ਨੂੰ ਡਰੱਗਸ ਫੜਾਤੀਆਂ ਨੇ, ਸ਼ਰਾਬ ਦੀਆਂ ਬੋਤਲਾਂ ਫੜਾਤੀਆਂ ਨੇ, ਠੇਕੇ ਜ਼ਿਆਦਾ ਖੁੱਲ ਗਏ ਹੈ, ਸਕੂਲ ਘੱਟ ਖੁੱਲਦੇ ਨੇ। ਇਹ ਸਾਰੇ ਮੁੱਦੇ ਸੋਚਣ ਵਾਲੇ ਨੇ। ਔਰ ਜਿਸ ਤਰੀਕੇ ਦਾ ਘਮੰਡ, ਜਿਸ ਤਰੀਕੇ ਦੀ ਐਰੋਗੈਂਸ, ਜਿਸ ਤਰੀਕੇ ਦਾ ਰਾਵਣ ਰੂਪੀ ਐਰੋਗੈਂਸ, ਘਮੰਡ ਭਗਵੰਤ ਮਾਨ ਜੀ ਦਿਖਾ ਰਹੇ ਨੇ ਕਿ ਜਾਓ, ਤੁਸੀਂ ਜੋ ਕਰਨਾ ਕਰ ਲਓ, ਜਿਹੜੀ ਮਰਜ਼ੀ ਕੋਰਟ ਦਾ ਆਰਡਰ ਤੁਸੀਂ ਲੈ ਆਓ, ਅਸੀਂ ਨਹੀਂ ਇੰਪਲੀਮੈਂਟ ਕਰਾਂਗੇ। ਇਹ ਉਹਨਾਂ ਦਾ ਇੱਕ ਘਮੰਡ ਹੈ, ਪਰ ਵੱਡੇ ਵੱਡੇ ਘਮੰਡੀਆਂ ਦਾ ਜਿਹੜਾ ਘਮੰਡ ਹੈ ਚੂਰ ਹੁੰਦਾ ਹੈ। ਔਰ ਮੈਨੂੰ ਸਮਾਂ ਆ ਗਿਆ ਹੈ ਕਿ Punjab ਸਰਕਾਰ ਦਾ ਵੀ ਇਹ ਘਮੰਡ ਕਿ ਅਸੀਂ ਇਸ ਐਕਟ ਨੂੰ ਇੰਪਲੀਮੈਂਟ ਨਹੀਂ ਕਰਾਂਗੇ। ਉਹ ਸਮਾਂ ਆ ਗਿਆ ਕਿ ਉਹ ਘਮੰਡ ਤੋੜਿਆ ਜਾਏਗਾ ਔਰ ਅਸੀਂ ਪੱਚੀ ਪਰਸੈਂਟ ਬੱਚੇ ਜਿਨ੍ਹਾਂ ਨੂੰ ਇਹ ਫਾਇਦਾ ਮਿਲਣਾ ਚਾਹੀਦਾ ਸੀਗਾ, ਉਹ ਫਾਇਦਾ ਅਸੀਂ ਦਵਾ ਕੇ ਰਵਾਂਗੇ। ਅਸੀਂ ਇਹਦੇ ਪਿੱਛੇ ਲੱਗੇ ਹੋਏ ਹਾਂ। ਮੈਂ ਤਾਂ ਇਹ ਵੀ ਚਾਹਾਂਗਾ ਕਿ ਮੀਡੀਆ ਇਹ ਵੀ ਮੁੱਦਾ ਉਠਾਏ ਕਿ ਚੌਦਾਂ ਪੰਦਰਾਂ ਸਾਲ ਉਹ ਬੱਚੇ ਜਿਹੜੇ ਇਸ ਫਾਇਦੇ ਨੂੰ ਨਹੀਂ ਲੈ ਸਕੇ, ਉਹਦੇ ਲਈ ਕਿਸ ਤਰੀਕੇ ਦਾ ਸੂਟ, ਜਿਹਦਾ ਅਮਰੀਕਾ ਚ ਆਪਾਂ ਕਹਿੰਦੇ ਹਾਂ ਜੀ ਸੂਟ ਫਾਈਲ ਕਰਾਂਗੇ, ਉਹ ਕਿੰਨੇ ਕਰੋੜ ਰੁਪਏ ਦਾ ਫਾਈਲ ਹੋਣਾ ਚਾਹੀਦਾ Punjab ਸਰਕਾਰ ਦੇ ਖਿਲਾਫ ਕਿ ਤੁਸੀਂ ਬੱਚਿਆਂ ਦਾ ਭਵਿੱਖ ਜਿਹੜਾ ਖਰਾਬ ਕੀਤਾ, ਉਹਦਾ ਜਿਹੜਾ ਕੰਪਨਸੇਸ਼ਨ ਉਹ ਕਿੱਦਾਂ ਦੇਵਾਂਗੇ। ਇਹ ਵੀ ਮੁੱਦਾ ਇੱਕ ਅਸੀਂ ਉਠਾਵਾਂਗੇ। ਔਰ ਇਹਨਾਂ ਵਿਸ਼ਿਆਂ ਦੇ ਨਾਲ ਮੇਰੇ ਖਿਆਲ ਕਿਉਂਕਿ ਸਮੇਂ ਘੱਟ ਹੈ, ਤੁਸੀਂ ਆਪਣੇ ਪ੍ਰਸ਼ਨ ਪੁੱਛੋ।
ਅਹ ਇੱਕ ਮਿੰਟ, ਮੈਂ ਥੋੜਾ ਜਿਹਾ, ਇੱਕ ਮਿੰਟ, ਮੈਂ ਗਿੱਲ ਸਾਹਿਬ ਨੂੰ ਕਹਾਂਗਾ ਆਪ ਦੇ ਬਾਰੇ ਦੱਸਣ ਤੇ।
ਓਂਕਾਰਨਾਥ ਜੀ, ਤੁਸੀਂ
ਕਰੋ ਐਕਸਪਲੇਨ, ਕੋਈ ਗੱਲ ਨਹੀਂ, ਤੁਸੀਂ ਕਰ ਰਹੇ ਹੋ, ਮੱਚ ਬੈਟਰ ਹੈ ਔਰ ਇਸ਼ੂ ਤੇ ਕੋਈ ਹੈ ਨਹੀਂ, ਕੋਈ ਐ ਨਹੀਂ ਗੱਲ।
ਇੱਕੋ ਹੀ, ਰਾਈਟ ਰਾਈਟ ਐਬਸੋਲੂਟ ਰਾਈਟ।
ਇਸ ਕਰਕੇ you have
ਓਂਕਾਰਨਾਥ ਜੀ, ਤੁਸੀਂ ਗੱਲ ਕੀਤੀ ਹੈ Punjab ਦੇ ਮੁੱਦੇ ਜਿਹੜੇ ਆ, ਤੁਸੀਂ ਕਿਹਾ Punjab ਸਰਕਾਰ ਵੀ ਦੇ ਵਿੱਚ ਅਕਾਲੀ ਦਲ ਵੀ ਰਹੇ ਆ ਦੋ ਵਾਰੀ ਜਿਨ੍ਹਾਂ ਦੀ ਟਰਮ ਰਹੀ ਹੈ, ਕਾਂਗਰਸ ਦੇ ਵਿੱਚ ਵੀ ਕੈਪਟਨ ਸਰਕਾਰ ਵੀ ਆਈ ਹੈ, ਹੁਣ ਬਾਦਲ ਇਹਨਾਂ ਦੀ ਆਪਣੇ ਭਗਵੰਤ ਮਾਨ ਜੀ ਦੀ ਸਰਕਾਰ ਚੱਲ ਰਹੀ ਹੈ।
ਸਰ, Punjab
ਅਕਾਲੀ ਦਲ ਵੇਲੇ ਸਰ ਇੱਕ ਸੌ ਇਕਹੱਤਰ ਕੇ ਇੱਕ ਸੌ ਚੁਹੱਤਰ ਸਕੂਲ ਬੰਦ ਕੀਤੇ ਗਏ ਸੀ ਸਰਕਾਰੀ। ਆਪਾਂ ਪ੍ਰਾਈਵੇਟ ਸਕੂਲਾਂ ਵੱਲ ਧਿਆਨ ਨਹੀਂ ਦਿੰਦੇ, ਸਰਕਾਰੀ ਸਕੂਲ ਬੰਦ ਕੀਤੇ ਜਾਂਦੇ, ਕੋਈ ਵੀ ਸਰਕਾਰ ਹੋਵੇ। ਉਹਦੇ ਬਾਰੇ ਤੁਸੀਂ ਕੀ ਕਹੋਗੇ?
ਸਾਡਾ ਜਿਹੜਾ ਅੱਜ ਦਾ ਮੁੱਖ ਮੁੱਖ ਵਿਸ਼ਾ ਹੈ, ਉਹ ਰਾਈਟ ਟੂ ਐਜੂਕੇਸ਼ਨ ਬਾਰੇ ਹੈ ਕਿ ਇਹ ਅਸੀਂ ਸਾਡਾ ਇੱਕ ਬੜਾ ਹੀ ਬੜਾ ਲਿਮਟਿਡ ਜਿਹਾ ਸਕੋਪ ਹੈ ਸਾਡੇ ਅੱਜ ਦੀ ਪ੍ਰੈਸ ਕਾਨਫਰੰਸ ਦਾ ਕਿ ਇਹ ਪੱਚੀ ਪਰਸੈਂਟ ਜਿਹੜਾ ਦਾਖਲਾ ਬੱਚਿਆਂ ਨੂੰ ਮਿਲਣਾ ਸੀਗਾ, ਉਹ ਦਾਖਲਾ ਨਹੀਂ ਮਿਲਿਆ। ਉਹਦੇ ਲਈ ਅਸੀਂ ਹਾਈ ਕੋਰਟ 'ਚ ਗਏ, ਹਾਈ ਕੋਰਟ ਦੇ ਆਦੇਸ਼ ਆ ਗਏ ਨੇ, ਉਹ Punjab ਸਰਕਾਰ ਲਾਗੂ ਨਹੀਂ ਕਰ ਰਹੀ, ਲੇਟ ਹੋ ਰਿਹਾ, ਉਹ ਉਹਦੇ ਵਿੱਚ ਵੀ ਡਿਲੇ ਹੋ ਰਿਹਾ। ਪਹਿਲੇ ਪੰਦਰਾਂ ਸਾਲ ਤਾਂ ਹੋਇਆ ਹੀ ਹੋਇਆ ਨਾ, ਲੇਕਿਨ ਅੱਜ ਵੀ ਡਿਲੇ ਹੋਇਆ। ਇਸ ਕਰਕੇ ਆਪਾਂ ਅਹ, ਮੁੱਦੇ ਤੋਂ ਮੁੱਦੇ ਦੇ ਸਕੋਪ ਦੇ ਵਿੱਚ ਰਹਿ ਕੇ ਅਸੀਂ ਗੱਲ ਕਰਨਾ ਚਾਹੁੰਦੇ ਹਾਂ।
ਸਰ, ਸਰ ਇਹ ਦੱਸੋ ਕਿ Punjab ਦੇ
ਮੈਂ ਇਹ ਐਡ ਕਰਨਾ ਚਾਹਾਂਗਾ ਥੋੜਾ ਇਹ ਇੱਕ
ਉਹ
ਕਿੰਨੇ ਟੋਟਲ
ਇੰਪ੍ਰੈਸ਼ਨ ਸਪਸ਼ਟ
ਜਵਾਬ
ਪ੍ਰਾਈਵੇਟ ਸਕੂਲ ਨੇ?
ਕਰਨਾ ਚਾਹੀਦਾ ਹੈ ਕਿ ਅਸੀਂ ਬਿਲਕੁਲ ਪ੍ਰਾਈਵੇਟ ਸਕੂਲਾਂ ਜਾਂ ਸਰਕਾਰੀ ਸਕੂਲਾਂ ਦੀ ਗੱਲ ਨਹੀਂ ਕਰ ਰਹੇ, ਅਸੀਂ ਬੱਚਿਆਂ ਦੇ ਹੱਕ ਦੀ ਗੱਲ ਕਰ ਰਹੇ ਹਾਂ ਕਿ ਗਰੀਬ ਬੱਚਿਆਂ ਦੇ ਜਿਹੜੇ ਹੱਕ ਨੇ ਉਹ ਦਵਾਏ ਜਾਣ। ਇਸ ਲਈ ਇਸ ਨੂੰ ਇੱਕ ਨਵਾਂ ਟਵਿਸਟ ਦੇ ਕੇ ਨਹੀਂ ਦੇਖਣਾ ਚਾਹੀਦਾ, ਇਸ ਨੂੰ ਕੇਵਲ ਔਰ ਕੇਵਲ ਰਾਈਟ ਟੂ ਐਜੂਕੇਸ਼ਨ ਦੇ ਨਾਲ ਦੇਖਣਾ ਚਾਹੀਦਾ।
ਸਰ ਸਰ ਪ੍ਰਾਈਵੇਟ ਸਕੂਲ ਜਿਹੜੇ Punjab ਵਿੱਚ ਕਿੰਨੇ ਨੇ ਟੋਟਲ, ਤੇ ਉਹਨਾਂ ਵਿੱਚੋਂ ਤੁਸੀਂ ਕਿਸੇ ਵੀ ਸਕੂਲ ਵਿੱਚ ਜਾ ਕੇ ਇਸ ਬਾਰੇ ਪਤਾ ਕੀਤਾ ਕਿ ਹਾਂ ਵੀ ਕੋਈ ਐਜੂਕੇਸ਼ਨ ਦੇ ਰਿਹਾ ਕਿ ਨਹੀਂ ਦੇ ਰਿਹਾ?
ਜਵਾਬ ਨਹੀਂ ਦੇਣਾ ਚਾਹੁੰਦੇ।
ਹਾਂਜੀ, ਉਹਦੇ ਬਾਰੇ ਸਰਦਾਰ ਕਿਰਪਾਲ ਸਿੰਘ ਜੀ ਦੱਸਣਗੇ, ਕਿਉਂਕਿ ਇਹਨਾਂ ਨੇ ਬਹੁਤ ਸਾਰੀ Right to Information Act information ਮੰਗੀ ਆ। ਸਾਨੂੰ ਲਿਖਤੀ ਰੂਪ ਦੇ ਵਿੱਚ ਉਹਦਾ ਰਿਕਾਰਡ ਵੀ ਆਇਆ, ਕਿੰਨੇ ਬੱਚਿਆਂ ਨੂੰ ਦਿੱਤਾ, ਕਿੰਨੇ ਬੱਚਿਆਂ ਨੂੰ ਨਹੀਂ ਦਿੱਤਾ। ਅਸੀਂ ਵੀ ਹੁਣ recently we Right to Education Act ਅੰਦਰ ਲਿਆ, ਇਨਫੋਰਮੇਸ਼ਨ ਲਈ ਆ। ਉਹ ਕੋਈ ਵੀ ਇੱਕ ਵੀ ਬੱਚਾ ਅੱਜ ਤੱਕ ਕਿਸੇ ਵੀ ਪ੍ਰਾਈਵੇਟ ਸਕੂਲ ਦੇ ਵਿੱਚ ਐਨਓਸੀ ਨਹੀਂ ਮਿਲਿਆ। ਸਰਕਾਰ ਦੇ ਦਫ਼ਤਰਾਂ ਦਾ ਸਾਡੇ ਕੋਲ ਜਵਾਬ ਆਲਰੇਡੀ ਆ ਚੁੱਕਾ ਹੈ। ਕਿਰਪਾਲ ਸਿੰਘ ਜੀ।
ਸਾਰੇ ਪ੍ਰੈਸ ਵਾਲੇ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਵੀ Punjab 'ਚ ਲਗਭਗ ਪਚਾਨਵੇਂ ਸੌ ਅਨਏਡਡ ਸਕੂਲ ਨੇ। ਤਿੰਨ ਸੌ ਬਾਹਠ ਸਕੂਲ ਤਾਂ ਮੋਹਾਲੀ ਜ਼ਿਲ੍ਹੇ ਸੀ, ਜਿਹੜੇ ਹੁਣ ਤਿੰਨ ਸੌ ਬਹੱਤਰ ਹੋ ਗਏ, ਤੇ ਸਾਰੇ Punjab 'ਚ ਸਕੂਲਾਂ ਦੀ ਗਿਣਤੀ ਬਹੁਤ ਹੈ, ਪਰ ਇੱਕ ਵੀ ਬੱਚਾ ਇਸ ਐਕਟ ਦੇ ਥੱਲੇ ਦਾਖਲ ਨਹੀਂ ਹੋਇਆ। ਸਿਰਫ ਦੋ ਬੱਚੇ, ਦਇਆਨੰਦ ਪਬਲਿਕ ਸਕੂਲ ਨਾਭਾ, ਉਹ ਡਾਇਰੈਕਟ ਹਾਈ ਕੋਰਟ ਗਏ ਸੀ। ਹਾਈ ਕੋਰਟ ਨੇ ਡਾਇਰੈਕਸ਼ਨ ਦਿੱਤੀਆਂ ਸੀ ਵਿਦਇਨ ਥ੍ਰੀ ਡੇਜ਼ ਦਾਖਲਾ ਦਿਓ। ਇਸ ਦਾ ਮਤਲਬ ਇਹ ਹੈ ਵੀ ਜਿਹੜੀ ਉਹ ਸ਼ਰਤ ਸੀ, ਹਾਈ ਕੋਰਟ ਨੇ ਨਹੀਂ ਕਹਿਤੀ ਸੀ, ਪਰ Punjab ਗਵਰਨਮੈਂਟ ਇਸ ਪਰ ਬਿਲਕੁਲ ਚੁੱਪ ਧਾਰੀ ਬੈਠੀ ਹੈ। ਹਾਲਾਂਕਿ ਬਹੁਤ ਖਬਰਾਂ ਵੀ ਲੱਗੀਆਂ ਹੈ, ਨੈਸ਼ਨਲ ਕਮਿਸ਼ਨ ਸ਼ਡਿਊਲ caste ਨੇ ਵੀ ਆਰਡਰ ਕੀਤੇ ਹੈ, ਕੈਗ ਰਿਪੋਰਟ ਦੇ ਵੀ ਕੀਤੀ ਹੈ, ਤੇ ਲੱਖਾਂ ਬੱਚੇ, ਦਸ ਲੱਖ ਤੇ ਉੱਪਰ ਬੱਚੇ ਮਿਆਰੀ ਸਿੱਖਿਆ ਤੋਂ ਵਾਂਝੇ ਰਹਿ ਗਏ ਤੇ ਇੰਟੈਲੈਕਚੁਅਲ ਜੈਨੋਸਾਈਡ ਹੋ ਗਿਆ, ਜਿਹਨੂੰ ਮਤਲਬ ਆਪਾਂ ਕਹਿੰਦੇ ਆ ਵੀ ਮਿਆਰੀ ਸਿੱਖਿਆ ਤੋਂ ਵਾਂਝੇ ਰਹਿ ਗਏ, ਇੰਟੈਲੈਕਚੁਅਲ ਜੈਨੋਸਾਈਡ।
ਸਰ, ਇੱਕ ਮੇਰਾ ਛੋਟਾ ਹੀ ਕੁਐਸਚਨ ਹੈ।
ਹਾਂਜੀ।
ਸਰ, ਦੋ ਹਜ਼ਾਰ ਦੇ ਵਿੱਚ ਜਦੋਂ ਪਹਿਲੀ ਵਾਰੀ ਕਹਿੰਦੇ ਕੈਪਟਨ ਅਮਰਿੰਦਰ ਸਿੰਘ ਆਏ ਸੀਗੇ, ਉਹਨਾਂ ਨੇ ਐਸਸੀ ਔਰ ਲੇਬਰ ਕਲਾਸ ਵਾਸਤੇ ਇੱਕ ਈਵਨਿੰਗ ਕਹਿੰਦੇ ਸਕੂਲਾਂ ਦੀ ਸ਼ੁਰੂਆਤ ਕੀਤੀ ਸੀ, ਜਿਹਦੇ ਨਾਲ ਕਿ ਬੱਚੇ ਜਿਹੜੇ ਘਰ ਦੇ ਵਿੱਚ ਕੰਮ ਵੀ ਕਰ ਲੈਣ ਤੇ ਸ਼ਾਮ ਨੂੰ ਜਾ ਕੇ ਥੋੜਾ ਬਹੁਤਾ ਪੜ੍ਹਾਈ ਵੀ ਕਰ ਲੈਣ। ਜਦੋਂ ਸ਼੍ਰੋਮਣੀ ਅਕਾਲੀ ਦਲ ਔਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਈ, ਉਹਨਾਂ ਨੇ ਪਹਿਲਾ ਟਰਮ ਦੇ ਮਿਡ ਟਰਮ ਦੇ ਵਿੱਚ ਢਾਈ ਸਾਲ ਤੱਕ ਚੱਲਣ ਦਿੱਤਾ, ਪਰ ਢਾਈ ਸਾਲ ਤੋਂ ਬਾਅਦ ਉਹਨਾਂ ਨੂੰ ਬੰਦ ਕਰ ਦਿੱਤਾ, ਕਿਉਂਕਿ this is ਉਹਨਾਂ ਨੇ ਕਹਿਤਾ ਸੀਗਾ ਕਿ ਇਹ ਜਿਹੜਾ ਫੰਡਸ ਜਿਹੜੇ ਚਲਾ ਰਹੇ ਹੈ Rotary Club, Lions Club and Inner Wheel Club ਜਿਹੜੇ ਚਲਾ ਰਹੇ ਹੈ, ਇਹਨਾਂ ਦਾ ਕੋਈ ਫਾਇਦਾ ਨਹੀਂ ਹੈਗਾ। ਉਹ ਵੀ ਰਾਈਟ ਟੂ ਐਜੂਕੇਸ਼ਨ ਹੀ ਸੀਗਾ ਕਿ ਇੱਕ ਨਿਮਨ ਕਲਾਸ ਦੇ ਬੱਚ- ਬੱਚਿਆਂ ਨੂੰ ਵੀ ਪੜ੍ਹਾਇਆ ਜਾ ਸਕੇ, ਜਿਹੜੇ ਫੈਕਟਰੀ ਦੇ ਵਿੱਚ ਵੀ ਬੱਚੇ ਪੇਰੈਂਟਸ ਜਿਹਨਾਂ ਦੇ ਕੰਮ ਕਰਦੇ, ਜਿਹੜੇ ਨਹੀਂ ਪੜ੍ਹਾ ਸਕਦੇ। ਉੱਥੇ ਅਕਾਲੀ ਦਲ ਔਰ ਬੀਜੇਪੀ ਗਵਰਨਮੈਂਟ ਨੇ ਕਿਉਂ ਬੰਦ ਕਰਵਾਇਆ? ਸਰ, ਇਹਦੇ ਬਾਰੇ ਥੋੜਾ ਹੈ ਕੁਝ?
ਅਸੀਂ ਮੈਂ ਜਿਵੇਂ ਪਹਿਲਾਂ ਜ਼ਿਕਰ ਕੀਤਾ ਹੈ ਕਿ ਸਾਡਾ ਜਿਹੜਾ ਰਾਜ ਦਾ ਸਕੋਪ ਹੈ, ਸਾਡਾ ਸਕੋਪ ਹੈ ਰਾਈਟ ਟੂ ਐਜੂਕੇਸ਼ਨ ਐਕਟ ਦੋ ਹਜ਼ਾਰ ਨੌਂ ਦੇ ਵਿੱਚ ਜੋ ਸੰਸਦ ਨੇ ਬਣਾਇਆ ਸੀਗਾ, ਉਹਦੇ ਵਿੱਚ ਪੱਚੀ ਪਰਸੈਂਟ ਬੱਚਿਆਂ ਨੂੰ Punjab ਸਰਕਾਰ ਨੇ ਪਿਛਲੇ ਪੰਦਰਾਂ ਸਾਲਾਂ ਤੋਂ ਦਾਖਲੇ ਨਹੀਂ ਦਿੱਤੇ।
ਸਰ, ਉਹੀ ਦੋ ਹਜ਼ਾਰ ਨੌਂ ਦੇ ਵਿੱਚ ਹੀ ਉਹਨਾਂ ਨੇ ਕਹਿੰਦੇ ਸਟੇਟ ਦੇ ਵਿੱਚ ਸਟੇਟ ਦੇ ਵਿੱਚ ਉਸ ਟਾਈਮ ਸ਼੍ਰੋਮਣੀ ਅਕਾਲੀ ਦਲ ਔਰ ਭਾਰਤੀ ਜਨਤਾ ਪਾਰਟੀ ਸੀਗੀ।
ਸਰ,
ਫਿਰ ਇਹਦੇ Punjab 'ਚ ਵੀ ਉਹਨਾਂ ਨੇ ਬੰਦ ਕਰਵਾਏ ਜਿਹੜੇ ਕਹਿੰਦੇ।
ਦੇਖੋ, ਜੇ ਤੁਸੀਂ ਰਾਈਟ ਟੂ ਐਜੂਕੇਸ਼ਨ ਦੀ ਗੱਲ ਕਰ ਰਹੇ ਹੋ ਕਿ ਕੋਈ ਬੱਚਾ ਕਿਸੇ ਫੈਕਟਰੀ 'ਚ ਜਾ ਹੀ ਨਹੀਂ ਸਕਦਾ।
ਨਹੀਂ, ਬੱਚਾ ਜਾ
ਇੱਕ ਸੈਕਿੰਡ ਸਰ, ਛੇ ਤੋਂ ਲੈ ਕੇ ਚੌਦਾਂ ਸਾਲ ਤੱਕ it is free and compulsory education. Har parent ਦਾ, ਹਰ ਸਰਕਾਰ ਦਾ ਫਰਜ਼ ਹੈ ਕਿ ਉਹਨਾਂ ਨੂੰ ਸਕੂਲ 'ਚ ਪਾਉਣਾ। ਦੂਜੀ ਗੱਲ ਕਿ ਇਹ ਬੱਚੇ ਸਿਰਫ ਰੈਕੋਗਨਾਈਜ਼ਡ ਸਕੂਲਾਂ 'ਚ ਜਾ ਸਕਦੇ ਨੇ। ਠੀਕ ਹੈ?
ਸਰ, ਉਹ ਵੀ Punjab ਗਵਰਨਮੈਂਟ ਦੇ ਜਿਹੜੇ ਸਕੂਲ ਸੀਗੇ, ਉਹਨਾਂ ਦੇ ਈਵਨਿੰਗ ਸ਼ਿਫਟਸ ਲੱਗਦੀਆਂ ਸੀਗੀਆਂ, ਜਿਸ ਉਹਨਾਂ ਨੂੰ ਸਟਾਈਪੈਂਡ ਵੀ ਮਿਲਦਾ ਸੀਗਾ।
ਨਹੀਂ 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 ਮੈਂ ਉਹ ਤੁਹਾਡੀ ਗੱਲ ਨੂੰ ਤੁਹਾਡੀ ਗੱਲ ਨੂੰ ਕਹਿ ਰਿਹਾ ਨਾ ਜੀ ਕਿ ਜਿਹੜੇ ਬੱਚੇ ਛੇ ਤੋਂ ਲੈ ਕੇ ਚੌਦਾਂ ਸਾਲ ਤੱਕ ਅੱਠ ਸਾਲ ਦੀ ਕੰਪਲਸਰੀ ਐਜੂਕੇਸ਼ਨ ਲੈਣਗੇ ਔਰ ਕੇਵਲ ਰੈਕਗਨਾਈਜ਼ ਸਕੂਲਾਂ ਦੇ ਵਿੱਚ ਵਿੱਦਿਆ ਲੈਣਗੇ।
ਦੋ ਮਿੰਟ ਰੁਕੋ, ਦੋ ਮਿੰਟ।
That's all.
ਸਰ, ਇਹ ਹਰਿਆਣੇ ਦੇ ਵਿੱਚ ਤੁਹਾਡੇ
ਸਰ, ਦੇਖਿਆ ਜਾਵੇ
ਬਾਰੀ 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 ਮੈਂ ਤੋਂ- ਅਹ, ਤੋਂ- ਤੋਂ ਇੱਕ ਤੁਸੀਂ ਪਹਿਲਾਂ ਪੁੱਛ ਲਓ।
ਆਪਣੀ ਸਰ
ਹਾਂਜੀ,
ਸਰ ਹਰਿਆਣੇ ਦੇ ਵਿੱਚ ਬੀਜੇਪੀ ਸਰਕਾਰ ਹੈ, ਉੱਥੇ ਕੀ ਇਹ ਲਾਗੂ ਹੋ ਗਿਆ?
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਸਾਰੇ ਜਿੰਨੇ ਸੂਬੇ ਆ ਭਾਰਤ ਦੇ, ਉਹਨਾਂ ਦੇ ਵਿੱਚ ਲਾਗੂ ਹੋ ਰਿਹਾ। ਚਾਰ ਸੂਬੇ ਆ, Punjab, ਕੇਰਲਾ, ਵੈਸਟ ਬੰਗਾਲ ਔਰ ਤੇਲੰਗਾਨਾ, ਜਿਨ੍ਹਾਂ 'ਚ ਲਾਗੂ ਨਹੀਂ ਹੋਇਆ। ਤੇ ਇਹ ਫੈਕਚੁਅਲ ਪੋਜੀਸ਼ਨ ਹੈ। ਤੁਸੀਂ ਦੱਸੋ,
ਸਰ, ਆਪਾਂ ਜੇ ਗੱਲ ਕਰੀਏ ਹੁਣ ਇਸ ਵੇਲੇ ਦੀ Punjab ਦੇ ਵਿੱਚ, ਅਸੀਂ ਜੇ ਪੰਜਾਬੀਆਂ ਦੇ ਬੱਚੇ ਵੇਖੀਏ ਤੇ ਉਹ ਭਾਵੇਂ ਸਰਕਾਰੀ ਸਕੂਲ ਵਿੱਚ ਜਾ ਰਿਹਾ ਜਾਂ ਪ੍ਰਾਈਵੇਟ ਸਕੂਲ ਜਾ ਰਿਹਾ, ਪਰ ਜਿਹੜੇ ਪ੍ਰਵਾਸੀ ਆਏ ਨੇ ਉਹ ਫੈਕਟਰੀਆਂ ਦੇ ਵਿੱਚ ਜਿਹੜੇ ਬੱਚਿਆਂ ਦਾ ਤੁਸੀਂ ਕਹਿੰਦੇ ਕਿ ਕੰਮ ਕਰਵਾਇਆ ਜਾ ਰਿਹਾ, ਤੇ ਉਹ ਪ੍ਰਵਾਸੀ ਜਿਹੜੇ ਆਉਂਦੇ ਨੇ ਤੇ ਉਹਨਾਂ ਦੇ ਬੱਚੇ ਜਿਹੜੇ ਫੈਕਟਰੀਆਂ 'ਚ ਵੀ ਕੰਮ ਕਰਦੇ ਨੇ, ਹੋਟਲਾਂ, ਢਾਬਿਆਂ ਤੇ ਹੋਰ ਵੀ ਅਦਰ ਜਗ੍ਹਾ ਤੇ ਉਹ ਕੰਮ ਵੀ ਕੰਮ ਕਰਦੇ ਨੇ। ਤੇ ਐਜੂਕੇਸ਼ਨ ਤਾਂ ਜੇ ਅਸੀਂ ਯੂਪੀ ਬਿਹਾਰ ਦੀ ਗੱਲ ਕਰੀਏ ਤਾਂ ਉੱਥੇ ਤਾਂ ਹੈ ਹੀ ਨਹੀਂ ਐਜੂਕੇਸ਼ਨ ਦਾ, ਉਹ ਤਾਂ ਇੱਥੇ ਆ ਕੇ ਵਿਚਾਰੇ ਧੱਕੇ ਖਾਂਦੇ ਨੇ Punjab.
ਤੁਹਾਡਾ ਪ੍ਰਸ਼ਨ ਕੀ ਹੈ, ਦੱਸੋ।
ਮੇਰਾ ਪ੍ਰਸ਼ਨ ਜਿਹੜਾ ਮੇਰਾ ਇਹ ਹੈ ਕਿ ਰਾਈਟ ਟੂ ਐਜੂਕੇਸ਼ਨ ਬੱਚਿਆਂ ਦੇ ਲਈ, ਉਹਨਾਂ ਦੀ ਐਜੂਕੇਸ਼ਨ ਜਿਹੜੀ ਆ ਉਹ ਕਿੱਥੋਂ ਸੀ?
ਇਹ ਕੀ ਹੋ ਗਿਆ?
Punjab ਦੇ ਵਿੱਚ ਜਿਹੜਾ ਆ ਉਹ ਪੰਜਾਬੀ ਜਿਹੜੇ ਬੱਚੇ ਨੇ ਉਹ ਐਜੂਕੇਸ਼ਨ ਲੈ ਰਹੇ ਨੇ ਮਾੜੀ, ਚਾਹੇ ਉਹ ਸਰਕਾਰੀ ਸਕੂਲਾਂ ਤੋਂ ਲੈ ਰਹੇ ਨੇ, ਚਾਹੇ ਉਹ ਪ੍ਰਾਈਵੇਟ ਸਕੂਲਾਂ 'ਚ ਜਾ ਰਹੇ ਨੇ, ਮਾਪੇ ਪੜ੍ਹਾ ਹੀ ਰਹੇ ਨੇ। ਕਿ ਜਿਹੜੇ ਪ੍ਰਵਾਸੀਆਂ ਦੇ ਬੱਚੇ ਆ ਕੇ ਵਿਚਾਰੇ ਯੂਪੀ ਬਿਹਾਰ ਤੋਂ ਜਾਂ ਹੋਰ ਅਦਰ ਤੋਂ ਆ ਕੇ ਇੱਥੇ ਕੰਮ ਕਰਦੇ ਨੇ, ਉਹ ਸੱਖਣੇ ਰਹਿ ਰਹੇ ਨੇ ਐਜੂਕੇਸ਼ਨ, ਉਹਦੇ ਲਈ ਕੀ ਕਰਨਾ ਚਾਹੀਦਾ?
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਇਹਦੇ ਬਾਰੇ, ਅਗਰ ਤੁਸੀਂ ਡੇਟਾ ਸਾਰੇ ਸਕੂਲਾਂ ਦੇਖੋ ਵੀ ਕਿਹੜੇ ਬੱਚੇ ਪੜ੍ਹਦੇ ਨੇ, ਜੋ ਅਸਲੀਅਤ ਦੀ ਗੱਲ ਹੈ ਤੇ ਮੋਟਾ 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 ਜੋ ਅਸੀਂ ਦੇਖਿਆ ਹੈਗਾ ਕਿ ਜਿਹੜੇ ਅਫੋਰਡ ਕਰ ਸਕਦੇ ਆ Punjab ਦੇ ਵਿੱਚ, ਉਹ ਤਕਰੀਬਨ ਪ੍ਰਾਈਵੇਟ ਸਕੂਲਾਂ ਵਿੱਚ ਜਾ ਰਹੇ ਨੇ। ਜਿਹੜੇ ਗਰੀਬਾਂ ਦੇ ਬੱਚੇ ਨੇ Punjab ਦੇ ਔਰ ਖਾਸ ਕਰਕੇ ਪ੍ਰਵਾਸੀ ਮਜ਼ਦੂਰਾਂ ਦੇ ਬੱਚੇ, ਉਹ Punjab ਦੇ ਵਿੱਚ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹ ਰਹੇ ਨੇ।
ਸਵਾਲ ਇਹਨਾਂ ਦਾ ਇਹ ਆ ਕਿ ਜਿਹੜੇ ਬੱਚੇ ਬਾਹਰ ਆ ਤੁਰੇ ਫਿਰਦੇ ਆ, ਸੜਕਾਂ ਤੇ ਮੰਗਦੇ ਆ, ਤੇ ਉਹਨਾਂ ਬੱਚਿਆਂ ਦੇ ਲਈ ਪੜ੍ਹਾਈ ਦੇ ਲਈ ਜਿਹੜੀਆਂ ਸੰਸਥਾਵਾਂ ਕੀ ਕਰ ਰਹੀਆਂ, ਉਹ ਬੱਚਿਆਂ ਨੂੰ ਇਹ ਸੰਸਥਾਵਾਂ ਸਕੂਲਾਂ 'ਚ ਲਿਜਾ ਰਹੀਆਂ ਜਾਂ ਨਹੀਂ ਲਿਜਾ ਰਹੀਆਂ?
ਹਾਂ,
ਹਾਂਜੀ, ਉਹਦਾ ਜਵਾਬ ਮੈਂ ਤੁਹਾਨੂੰ
ਅਗਰ ਐਕਟ ਲਾਗੂ ਹੋ ਵੀ ਜਾਂਦਾ ਤੇ ਕੀ ਇਹ ਬੱਚੇ ਸਕੂਲਾਂ 'ਚ ਜਾਣਗੇ ਜਾਂ ਨਹੀਂ ਜਾਣਗੇ?
ਮੈਂ ਮੈਂ ਤੁਹਾਨੂੰ ਜਵਾਬ ਪਹਿਲਾਂ ਕੀਤਾ ਜੀ ਕਿ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਆਊਟ ਆਫ ਸਕੂਲ ਚਿਲਡਰਨ, ਠੀਕ ਹੈ ਜੀ, ਆ ਰਾਈਟ ਟੂ ਐਜੂਕੇਸ਼ਨ ਐਕਟ ਦੇ ਥੱਲੇ ਕੋਈ ਵੀ ਬੱਚਾ, ਭਾਵੇਂ ਪ੍ਰਵਾਸੀ ਦਾ ਹੋਏ ਤੇ ਭਾਵੇਂ ਦੇਸੀ ਹੋਏ, ਉਹਨੂੰ ਸਕੂਲ 'ਚ ਹੀ ਪੜ੍ਹਨਾ ਹੈ।
ਸਵਾਲ ਇਹ ਆ ਇਹਨਾਂ ਦਾ। ਗੱਲ ਉਹ ਨਹੀਂ ਗੀ, ਗੱਲ ਹੁਣ ਵੀ ਉਹ ਹੋ ਸਕਦੀ ਸੜਕ
ਮੈਂ ਤਾਂ ਹੁਣ ਦੀ ਗੱਲ ਕਰ ਰਿਹਾ ਜੀ।
ਤੇ ਉਹਦੇ ਲਈ ਕੀ ਕਰਨਾ ਚਾਹੀਦਾ?
ਇਹ ਆਪਾਂ ਤੁਸੀਂ ਦੇਖੋ ਸੜਕ ਦੇ ਉੱਤੇ ਕਿੰਨੇ ਬੱਚੇ ਉੱਤੇ
ਉਪਰਾਲੇ ਕੋਈ ਜਾਗਰੂਕਤਾ, ਕੋਈ
ਹਾਂ, ਤੇ ਇਹੀ ਤਾਂ ਮੁੱਦਾ ਇਹੀ ਤਾਂ
ਉਹਨਾਂ ਦੇ ਲਈ ਨਾ ਮਾਂ-ਬਾਪ ਐਫਰਟ ਕਰਦੇ ਨੇ,
ਇਹ
ਮੁੱਦਾ ਹੈ ਨਾ ਕਿ ਰਾਈਟ ਟੂ ਐਜੂਕੇਸ਼ਨ ਦਾ ਹੀ ਮੁੱਦਾ
ਕੋਈ ਜਾਗਰੂਕਤਾ ਕੋਈ।
ਨਾ ਸਮਾਜ ਸੇਵੀ ਜਥੇਬੰਦੀਆਂ ਕਰ ਰਹੀਆਂ ਉਹ ਜੱਜ
ਸਰ, ਜਥੇਬੰਦੀਆਂ ਨੇ ਨਹੀਂ, ਇਹ ਸਰਕਾਰ ਨੇ। Right to education is the responsibility of the state government. Kindly read the act.
State government.
ਤੁਸੀਂ ਆਪਣੀ ਤਰੀਕ ਸਕੂਲਾਂ ਦੇ ਵਿੱਚ ਜਾ ਕੇ ਦੇਖੋ, ਟੀਚਰ ਆਪਣੇ ਪੱਲਿਓਂ ਪੈਸੇ ਖਰਚ ਕੇ ਇਹਨਾਂ ਨੂੰ ਪ੍ਰਵਾਸੀ ਬੱਚਿਆਂ ਨੂੰ ਸਕੂਲ ਚ ਲਿਜਾ ਰਹੇ, ਪੱਲਿਓਂ ਫੀਸ ਦੇ ਕੇ, ਤਾਂ ਕਿ ਉਹਨਾਂ ਦੀ ਆਪਣੀ ਨੌਕਰੀ ਬਚੀ ਰਹੇ। ਹੁਣ ਹੁਣ ਦੱਸੋ ਵੀ ਜਦੋਂ ਉਹ ਆਪਣੇ ਪੱਲਿਓਂ ਪੈਸੇ ਖਰਚ ਕੇ ਪ੍ਰਵਾਸੀਆਂ ਦੇ ਬੱਚੇ ਨੂੰ
ਜਿਹੜੇ ਵਿਸ਼ੇ ਲੈ ਰਹੇ ਹੋ, ਉਹਦਾ ਕੋਈ ਜਾਂ ਤਾਂ ਤੁਸੀਂ ਦੱਸੋ ਕਿ ਜੀ ਅਸੀਂ ਆਹ ਅਖਬਾਰ 'ਚ ਜਾਂ ਆਹ ਸਕੂਲ ਦੇ ਵਿੱਚ ਆਹ ਹੈਗੇ, ਅਸੀਂ ਉਹ ਚੀਜ਼ਾਂ ਹਾਈ ਕੋਰਟ ਅੱਗੇ ਰੱਖੀਏ। ਅਸੀਂ ਜਿਹੜੀ ਗੱਲ ਰੱਖੀ ਹੈ, ਉਹਦੇ ਉੱਤੇ ਤਾਂ ਤੁਸੀਂ ਗੱਲ ਨਹੀਂ ਕਰ ਰਹੇ ਕਿ ਜੀ ਪੱਚੀ ਪਰਸੈਂਟ ਗਰੀਬਾਂ ਦੇ ਬੱਚੇ ਆਪਣਾ ਹੱਕ ਨਹੀਂ ਪਾ ਲੈ ਰਹੇ।
ਸਰ, Jalandhar ਦੇ ਵਿੱਚ ਲੈਦਰ ਕੰਪਲੈਕਸ ਔਰ ਇੰਡਸਟਰੀ ਏਰੀਆ ਦੇ ਵਿੱਚ ਤੁਸੀਂ ਅਗਰ ਇੱਕ ਸਰਵੇ ਵੀ ਕਰ ਲੋਗੇ ਨਾ, ਉਹਦੇ ਵਿੱਚ ਪਚੱਤਰ ਪਰਸੈਂਟ ਬੱਚੇ ਅੱਜ ਵੀ ਫੁੱਟਬਾਲ ਸੀਨ ਸੀਨ ਦਾ ਕੰਮ, ਸ਼ਟਲ ਕੌਕ ਬਣਾਉਣ ਦਾ ਕੰਮ, ਜਿਹੜੇ ਕਿ ਏਜ ਹੈ ਸੱਤ ਤੋਂ ਲੈ ਕੇ ਚੌਦਾਂ ਸਾਲ ਤੱਕ, ਪੰਦਰਾਂ ਸਾਲ ਤੱਕ ਉਹ ਬੱਚੇ ਕੰਮ ਕਰਦੇ ਪਏ ਆ ਆਪਣੇ ਮਾਂ-ਪਿਓ ਦੇ।
ਚਲੋ, ਆਪਾਂ ਇਸ ਤੋਂ ਬਾਅਦ ਆਪਾਂ ਚੱਲਦੇ ਹਾਂ। ਅੱਛਾ, ਆਲਰੇਡੀ ਲੈ ਕੇ, ਬਟ ਇਸ਼ੂ is ਕਿ ਜਿਹੜਾ ਅੱਜ ਦੀ ਪ੍ਰੈਸ ਕਾਨਫਰੰਸ ਦੇ ਉੱਤੇ ਕੋਈ ਕੁਐਸਚਨ ਹੈ?
ਸਰ, ਬੇਸਿਕ ਕੁਐਸਚਨ ਹੈਗਾ, ਠੀਕ ਹੈ, ਐਸੀ ਕੈਟਾਗਰੀ ਜਿਹੜਾ ਔਰ ਹਾਂ।
ਨਹੀਂ, ਐਸੀ ਕੈਟਾਗਰੀ ਨਹੀਂ ਜੀ। ਸਾਰੇ ਹੀ।
ਸਾਰਿਆਂ ਨੂੰ ਫਿਰ ਲੈ ਕੇ ਜਾਏ ਜਿਹੜੇ ਬੇਸਿਕ ਜਿਹਨਾਂ ਨੂੰ ਮਿਲਦਾ ਹੀ ਨਹੀਂ ਕੁਛ ਪਿਆ, ਮਿਲਦਾ ਹੀ ਨਹੀਂ ਪਿਆ ਸਰ, ਉਹ ਉੱਧਰ ਵੀ ਦੇਖੋ ਨਾ।
ਸਾਰੇ ਸਾਰੇ ਬੱਚਿਆਂ ਨੂੰ, ਗਰੀਬ ਬੱਚਿਆਂ ਨੂੰ, ਨਾਟ ਓਨਲੀ ਐਸਸੀ।
ਸੋ ਤੁਸੀਂ ਦੇਖ ਰਹੇ ਹੋ Punjab Jalandhar Punjab ਪ੍ਰੈਸ ਕਲੱਬ ਵਿਖੇ Punjab ਸਰਕਾਰ ਵੱਲੋਂ ਦੇਰੀ ਕਾਰਨ ਗਰੀਬ ਬੱਚਿਆਂ ਦੀ ਪ੍ਰਾਈਵੇਟ ਸਕੂਲਾਂ ਵਿੱਚ ਪੱਚੀ ਪਰਸੈਂਟ ਦਾਖਲੇ ਲਈ ਹਾਈ ਕੋਰਟ ਦੇ ਹੁਕਮਾਂ ਦੀ ਉਲੰਘਣਾ ਹੋਣ ਸੰਬੰਧੀ ਰਿਟਾਇਰਡ ਆਈਏਐਸ ਅਫਸਰਾਂ ਨੇ ਆਪਣੀ ਪ੍ਰੈਸ ਕਾਨਫਰੰਸ ਕੀਤੀ ਔਰ ਸਰਕਾਰ ਤੋਂ ਮੰਗ ਕੀਤੀ ਕਿ ਪਿਛਲੇ ਲੰਬੇ ਸਮੇਂ ਤੋਂ ਇਹ ਹਾਈ ਕੋਰਟ ਮਾਨਨੀ ਹਾਈ ਕੋਰਟ ਦੇ ਆਦੇਸ਼ਾਂ ਦੀ ਉਲੰਘਣਾ ਹੋ ਰਹੀ ਹੈ।
ਇਹਨਾਂ ਨੂੰ ਦੇਖੋ ਜੀ, ਦੀ ਜ਼ਿੰਮੇਵਾਰੀ ਹੈ। ਜਿਹੜੇ ਵੋਟਰ ਹੈਗੇ ਆ, ਅਸੀਂ ਉਹਨਾਂ ਨੂੰ ਮਿਲੀਏ, ਅਸੀਂ ਉਹਨਾਂ ਨਾਲ ਗੱਲਬਾਤ ਕਰੀਏ, ਚਾਹੇ ਉਹ ਅਖਬਾਰ ਦੇ ਰਾਹੀਂ ਕਰੀਏ, ਅਦਾਲਤਾਂ ਰਾਹੀਂ ਕਰੀਏ, ਚਾਹੇ ਜਥੇਬੰਦੀਆਂ ਜਿਹੜੀਆਂ ਸੰਸਥਾਵਾਂ ਪਿੰਡਾਂ ਵਿੱਚ ਨੇ, ਸ਼ਹਿਰਾਂ ਵਿੱਚ ਨੇ, ਜਿਹੜੇ ਬੱਚੇ ਪੱਚੀ ਪਰਸੈਂਟ ਬੱਚੇ ਮੰਨ ਲਓ ਇਹ ਲਾਗੂ ਹੋ ਜਾਂਦਾ ਹੈ ਤੇ ਜਿੰਨੇ ਜਿਨ੍ਹਾਂ ਬੱਚਿਆਂ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਸਾਰੇ।
ਦੇਖਦੇ ਰਹੋ News twenty four Punjab. ਧੰਨਵਾਦ।